ਆ ਆਉਂਦੀ ਐ ਲੈ ਬੇਬੇ, ਬੇਬੇ ਨੂੰ ਕਹਿਨੀ ਆ। ਬੇਬੇ।
ਹਾਂ ਪੁੱਤ।
ਕਿੱਧਰ ਭੱਗ ਗਈ ਸੀ? ਮੈਂ ਡਿੱਕੀ ਜਾਨੀ ਆ ਤੈਨੂੰ।
ਨਹੀਂ ਪੁੱਤ, ਮੈਂ ਤਾਂ ਕੰਮ ਵਗ ਗਈ ਸੀ ਮਾੜਾ ਜਿਹਾ ਪਿੰਡ 'ਚ, ਉੱਥੇ ਮੈਨੂੰ ਟਾਈਮ ਲੱਗ ਗਿਆ, ਬਸ ਮੈਂ ਬਹਿ ਗਈ ਤੇਰੀ ਤਾਈ ਕੋਲੇ।
ਤੇ ਮੈਂ ਤੈਨੂੰ ਤੜਕੇ ਦਾ ਤਾਂ ਦੱਸਿਆ ਸੀ ਬੇਬੇ, ਅੱਜ ਮੈਂ ਜਾਊਂਗੀ ਪਿੰਡ।
ਲੈ ਕਿ ਮੈਂ ਦੱਸਿਆ ਕਿ ਮੈਂ ਜਾਊਂਗੀ ਪਿੰਡ। ਹਜੇ ਪੁੱਤ ਤੂੰ ਪਿੰਡ ਕਿੱਥੋਂ ਵਗ ਜਾਏਂਗੀ? ਹਜੇ ਜੇ ਆਪਣੀ ਕਿਰਨਾ ਆਊਗੀ ਤਾਂ ਫੇਰ ਹੀ ਜਾਵੇਂਗੀ।
ਕੋਈ ਨਹੀਂ ਬੇਬੇ, ਫਿਰ ਕਿਰਨਾ ਆ ਜੂਗੀ, ਕਿਰਨਾ ਅੱਜ ਨਾ ਆਈ ਕੱਲ ਨੂੰ ਆ ਜੂਗੀ।
ਨਾ ਪੁੱਤ, ਮੈਥੋਂ ਨਹੀਂ ਫਿਰ ਅੱਜ ਕੰਮ ਬਿਨਾਂ ਸਰਨਾ। ਕੀ ਪਤਾ ਕਿਰਨਾ ਆਵੇ ਨਾ ਆਵੇ, ਮੈਂ ਤੈਨੂੰ ਪਹਿਲਾਂ ਭਾਵੇਂ ਭੇਜ ਦਿਆਂ, ਇੱਥੇ ਮੈਥੋਂ ਕੰਮ ਨਾ ਬਣੇ, ਫਿਰ ਤੂੰ ਆ ਕੇ ਆਖੀ ਜਾਵੇਂਗੀ ਆ ਪੋਚੇ ਨਹੀਂ ਲਾਏ, ਆ ਬੇਬੇ ਤੂੰ ਝਾੜੂ ਨਹੀਂ ਲਾਇਆ। ਮੈਥੋਂ ਪੁੱਤ ਤੁਹਾਡੇ ਵਾਲਾ ਕੰਮ ਬਣਦਾ ਨਹੀਂ, ਕੁੜੀਆਂ ਕਤਰੀਆਂ ਵਾਲਾ ਇਹ ਜਾ।
ਕੰਮ ਤਾਂ ਬੇਬੇ ਨਹੀਂ ਬਣਦਾ, ਤੂੰ ਤਾਂ ਜਦੋਂ ਮੈਂ ਜਾਣਾ ਹੁੰਦਾ ਉਹਦੀ ਕਲੇਸ਼ ਪਾ ਕੇ ਬਹਿ ਜਾਣੀ ਹੈਗੀ।
ਨਾ ਕਲੇਸ਼ ਨਹੀਂ ਪੁੱਤ, ਕੋਈ ਨਾ, ਜੇ ਕਿਰਨਾ ਆ ਗਈ ਮੈਂ ਤੈਨੂੰ ਹੱਸ ਕੇ ਭੇਜੂੰਗੀ। ਕਿੰਨੇ ਦਿਨ ਕਿਰਨਾ ਲਾਊ ਨਾ, ਉਹਨੇ ਦਿਨ ਹੀ ਲਾਈ। ਚੱਲ ਕੋਈ ਨਾ, ਤੂੰ ਵਗ ਜੀ।
ਐਂ ਤਾਂ ਕੋਈ ਨਹੀਂ, ਮੈਂ ਕਿਰਨਾ ਦੇ ਹੁੰਦੇ ਆ ਜੂੰ ਦੋ ਦਿਨ, ਫੇਰ ਕੀ ਹੈ, ਚੱਲ ਲੀੜਾ ਕੱਪੜਾ ਵੀ ਦਵਾ ਕੇ ਲਿਆਵਾਂਗੇ ਕੁੜੀ ਨੂੰ। ਮੈਂ ਕਿਹੜਾ ਐਂ ਕਹਿੰਦੀ ਆ ਵੀ ਕਿਰਨਾ ਨਾ ਆਵੇ, ਮੈਂ ਤਾਂ ਕਹਿੰਦੀ ਆ ਸੌਂਗਾ ਕਿਰਨਾ ਆ ਜੇ ਤਾਂ ਮੈਂ ਵਗ ਜਾ।
ਫਿਰ ਕਿਰਨਾ ਜਾ ਹੁਣ ਫੋਨ ਫਾਨ ਤੂੰ ਲਾਇਆ ਨਹੀਂ, ਦੇਖਿਆ ਨਹੀਂ, ਪੁੱਛਿਆ ਨਹੀਂ ਫੋਨ ਫਾਨ ਲਾ ਕੇ ਉਹਨੂੰ ਵੀ ਤੂੰ ਅੱਜ ਆ ਜਾਏਂਗੀ?
ਮੈਂ ਨਹੀਂ ਲਾਇਆ ਬੇਬੇ।
ਫਿਰ ਤੂੰ ਪੁੱਛ ਲੈਂਦੀ। ਹੁਣ ਉਹੀ ਗੱਲ ਵਾਂਗੂ ਹੁਣ ਤੂੰ ਤਾਂ ਆਖੀ ਜਾਂਦੀ ਆ ਕਿਰਨ ਆਜੂ, ਪਤਾ ਗਾਹਾਂ ਉਹਦੀ ਸੱਸ ਭੇਜੇ ਨਾ ਭੇਜੇ ਤੇ ਆਪਾਂ ਉਹਦੀ ਝਾਕ ਤੇ ਰਹਿ ਜਾਈਏ ਨਾ, ਮੈਂ ਤੈਨੂੰ ਭੇਜਦਾ ਨਾਲੇ ਗਾਹਾਂ ਆਪਣੀ ਕੁੜੀ ਨਾ ਆਵੇ।
ਫਿਰ ਐਂ ਕਰਦੇ ਆ, ਫੋਨ ਦਾ ਕੀ ਲਾਉਣਾ ਹੁਣ, ਜਦੋਂ ਕਿਰਨਾ ਨੂੰ ਲੈ ਕੇ ਆਉਣਾ ਉਹਦੇ ਬਾਈ ਨੂੰ ਭੇਜ ਦਿੰਦੇ ਆ।
ਹਾਂ, ਬਸ ਫਿਰ ਆਪਣੇ ਉਹਨੂੰ ਮੁੰਡੇ ਨੂੰ ਭੇਜ ਤੇ ਜਾ ਕੇ ਉਹ ਲੈ ਆਊਗਾ, ਫਿਰ ਬਸ ਭਾਵੇਂ ਦੀ ਉਹਦੀ ਤੂੰ ਵਗ ਜੀ, ਫਿਰ ਮੈਂ ਤੈਨੂੰ ਜਮਾ ਨਹੀਂ ਰੋਕਦੀ।
ਹਾਂ, ਠੀਕ ਹੈ, ਕਿਰਨਾ ਨੂੰ ਲਿਆਊਗਾ ਤੇ ਮੈਨੂੰ ਚੜਾਇਆ ਆਊਗਾ।
ਹਾਂ ਹਾਂ, ਤੈਨੂੰ ਚੜਾਇਆ ਆਊਗਾ।
ਮੈਂ ਤਾਂ ਬੱਸ ਤੇ ਹੀ ਵਗ ਜੂੰ।
ਚਲ ਕੋਈ ਨਾ, ਬੱਸ ਤੇ ਜਾਣਾ ਹੋਏ ਬੱਸ ਤੇ ਵਗ ਜੀ, ਜੇ ਛੱਡ ਕੇ ਆਉਣਾ ਹੋਏ ਤਾਂ ਕੋਈ ਨਾ ਛੱਡ ਆਊਗਾ ਤੈਨੂੰ ਘੰਟੇ 'ਚ ਆਪਦੇ ਮੋਟਰਸਾਈਕਲ ਤੇ।
ਆਓ ਚਲੋ ਤਾਂ ਦੇਖ ਲਾਂਗੇ ਬੇਬੇ ਫਿਰ, ਜੇ ਉਹਦਾ ਟਾਈਮ ਹੋਇਆ, ਉਹਨੇ ਵੀ ਖੇਤ ਜਾਣਾ ਮੋਟਰ ਤੇ, ਕਿਰਾਂ ਫਿਰ ਕਿਰਨਾ ਨੂੰ ਲਿਆਉਂਦਾ ਭੱਜ ਕੇ।
ਮੋਟਰ ਤੇ ਫਿਰ ਕਿਰਨਾਂ ਨੂੰ ਲਿਆ ਕੇ ਰਾ ਭੇਜ ਉਹਨੂੰ।
ਉਹ ਤਾਂ ਤਿਆਰ ਹੀ ਹੈ, ਮੈਂ ਭੇਜਦਾ ਨਹੀਂ ਉਹਨੂੰ।
ਬਸ ਫਿਰ ਜੇ ਤਿਆਰ ਆ ਫਿਰ ਤਾਂ ਹੁਣ ਆ ਜੂਗਾ ਲੈ ਕੇ 10 ਮਿੰਟਾਂ 'ਚ।
ਹੋਰ ਫਿਰ ਮੈਨੂੰ ਛੱਡਣ ਤਾਂ ਜਾਂਦਾ ਸੀ, ਹੁਣ ਮੈਂ ਕੱਪੜੇ ਤਾਂ ਪਾਈ ਰੱਖਾਂ ਫਿਰ।
ਹੋ ਪਾਈ ਰੱਖ ਹੁਣ, ਕੱਪੜੇ ਨਾ ਬਦਲੀ ਹੁਣ, ਬਸ ਇਹੀ ਰੱਖੀ, ਹੁਣ ਤਿਆਰੀ ਰਹਿ।
ਚਲ ਮੈਂ ਤਾਂ 2 ਮਿੰਟ ਏਸੀ ਵਾਲੇ ਕਮਰੇ 'ਚ ਆਰਾਮ ਕਰ ਲਾਨੀ ਆ ਤੇ ਇੰਨੇ ਆ ਜੂਗੀ ਕਿਰਨਾ।
ਕਰ ਲੈ। ਚੰਗਾ ਚੰਗਾ, ਜਾ ਫਿਰ, ਚੱਲ ਕਰ, ਭੇਜ ਦੇ ਭੇਜ ਦੇ।
ਚੰਗਾ ਭੇਜਦੀ ਆ ਮੈਂ ਉਹਨੂੰ।
ਚੱਲ ਹੁਣ ਆ ਜੀ ਕਿ ਚਲ ਅਸੀਂ ਮਾਮਾ ਧੀਆਂ ਦੋਨੇ ਰਹਿ ਜਾਂਗੇ। ਚੱਲ ਜਾ ਆਉਣ ਦੇ ਇਹਨੂੰ ਵੀ ਪਿੰਡ, ਕਿੱਦੇ ਦੀ ਆਖੀ ਜਾਂਦੀ ਹੈਗੀ ਮੈਂ ਪੇਕੀ ਜਾਣਾ, ਮੈਂ ਪੇਕੀ ਜਾਣਾ। ਸਾਰੀਆਂ ਵਗ ਗਈਆਂ ਜਵਾਕੜੀਆਂ ਛੁੱਟੀਆਂ 'ਚ। ਚੱਲ ਜੀ ਤਾਂ ਕਰਦਾ ਹੀ ਇਹਦਾ ਵੀ ਆਪਦੇ ਮਾਂ ਪਿਓ ਨੂੰ ਮਿਲਣ ਨੂੰ। ਚੱਲ ਕਿਰਨਾ ਆ ਗਈ ਫੇਰ ਭੇਜੂੰਗੀ, ਜੇ ਕਿਰਨਾ ਨਾ ਆਈ ਭਲਾ ਫੇਰ ਮੈਥੋਂ ਕਿਉਂ ਕੰਮ ਬਣਦੇ ਨੇ, ਫੇਰ ਨੀ ਮੈਂ ਭੇਜਦੀ ਭੂਜਦੀ।
ਬੇਬੇ, ਮੈਂ ਤਾਂ ਹੋ ਗਈ ਤਿਆਰ ਤੇ ਮੈਂ ਚੱਲੀ ਆ ਪਿੰਡ।
ਹਾਂ, ਕਿਉਂ, ਕੀ ਗੱਲ ਆ?
ਕੀ ਗੱਲ ਕੀ, ਛੁੱਟੀਆਂ ਗਈਆਂ, ਹੋਰ ਹੁਣ ਥੋੜੀਆਂ ਛੁੱਟੀਆਂ ਰਹਿ ਗਈਆਂ, ਮੈਂ ਕਿਹਾ ਚੱਲ ਜਾ ਆਵਾਂ ਪਿੰਡ, ਮਿਲ ਆਵਾਂ।
ਲੈ ਲੈ, ਚੁੱਪ ਕਰਕੇ ਬਹਿ ਜਾ। ਤਿਆਰ ਹੋ ਕੇ ਆ ਗਈ ਚੈਕਣੀ ਵੈਕਣੀ ਬਣ ਕੇ।
ਕਿਉਂ?
ਕਿਹਨੇ ਆਖਿਆ ਸੀ ਤੈਨੂੰ? ਪੁੱਛ ਕੇ ਤਿਆਰ ਹੋਈ ਆ?
ਤੇ ਲੈ ਕੁੜੇ, ਹੁਣ ਛੁੱਟੀਆਂ ਥੋੜੀਆਂ ਰਹਿ ਗਈਆਂ, ਹੁਣ ਜਾਣਾ ਹੀ ਆ ਪਿੰਡ।
ਪਿੰਡਾਂ ਹੀ ਨਹੀਂ ਜਾਈਦਾ ਹੁੰਦਾ, ਜਿਵੇਂ ਆਪ ਹੀ ਮਾਰੀ ਹੋ ਕੇ ਤਿਆਰ ਹੋ ਕੇ ਆ ਗਈ। ਪੁੱਛਿਆ ਪਹਿਲਾਂ ਮੈਨੂੰ ਤੂੰ?
ਲੈ ਮੈਂ ਪੁੱਛ ਲਿਆ ਸੀਗਾ ਆਪਦੇ ਉਹਦੇ ਤੋਂ, ਮੈਂ ਹੁਣ ਤੁਹਾਨੂੰ ਥੋੜੀ ਹਰੇਕ ਨੂੰ ਥੋੜੀ ਪੁੱਛੀ ਜਾਣਾਗਾ।
ਅੱਛਾ, ਮੈਂ ਉਹੀ ਬੈਠੀ ਆ ਘਰ 'ਚ।
ਲੈ ਫਿਰ ਜਦੋਂ ਉਹਨੇ ਕਹਤਾ ਵੀ ਜਾ ਆਈ, ਮੈਂ ਕਿਹਾ ਹੁਣ ਚੱਲ ਜਾ ਆਉਂਗੀ।
ਤੇ ਭਾਈ ਮੇਰੀ ਧੀ ਆਊਗੀ ਨਾ, ਰਾਜਵੀਰ ਆਉਣ ਵਾਲੀ ਆ।
ਹਾਂ।
ਲੈ ਉਹਨੇ ਆਉਣਾ ਹੈ ਹੁਣ।
ਆਹੋ।
ਹੁਣ ਜਦੋਂ ਮੈਂ ਤਿਆਰ ਹੋਣਾ ਤਾਂ ਉਹਨੂੰ ਫੋਨ ਕਰ ਦਿੰਦੀ ਆ ਮੂੰਹ ਚੱਕ ਕੇ ਵੀ ਉਹ ਆ, ਵੀ ਆ ਜਾ ਪਿੰਡ।
ਨਾ ਫਿਰ ਮੈਂ ਤੈਨੂੰ ਤਾਂ ਹੀ ਕਿਹਾ ਵੀ ਮੈਨੂੰ ਪੁੱਛ ਕੇ ਤਿਆਰ ਹੁੰਦੀ।
ਭਾਈ ਮੈਨੂੰ ਨਹੀਂ ਪਤਾ ਹੈਗਾ, ਤੂੰ ਰਾਜਵੀਰ ਨੂੰ ਜਵਾਬ ਦੇ ਦੇ, ਮੈਂ ਤਾਂ ਜਾਊਂਗੀ।
ਅੱਛਾ, ਮੈਂ ਅੱਜ ਨੂੰ ਕਿਵੇਂ ਜਵਾਬ ਦੇ ਦਿਆਂ?
ਤੇ ਫਿਰ ਮੈਂ ਆਪਦੇ ਮਾਪਿਆਂ ਨੂੰ ਕਿਵੇਂ ਜਵਾਬ ਦੇ ਦਾਂ? ਮੈਂ ਤਾਂ ਜਾਊਂਗੀ।
ਮੈਂ ਤੈਨੂੰ ਜਾਣ ਜੂਣ ਨਹੀਂ ਦਿੰਦੀ, ਚੁੱਪ ਕਰਕੇ ਬਹਿ ਟਿਕ ਕੇ।
ਆਏ ਕਿ ਮੈਂ ਟਿੱਕੇ ਬਹਿ ਜਾ, ਮੈਂ ਤਾਂ ਤਿਆਰ ਹੋਈ ਬੈਠੀ ਆ। ਦੇਖ ਜੇ ਮੈਂ ਹੁਣ ਆਈ ਜੇ ਨਾ ਕਰ ਮੈਨੂੰ, ਤੇ ਚੁੱਪ ਕਰਕੇ ਪੈਸੇ ਦੇ ਦੇ, ਮੈਂ ਤਾਂ ਜਾਣਾਗਾ।
ਆਪਦੇ ਨਾ ਜਾ ਚਾਹ ਕਰ ਲਿਆ, ਚਾਹ ਦਾ ਟਾਈਮ ਹੋ ਰਿਹਾ।
ਚਾਹ ਤਾਂ ਮੈਂ ਹੁਣ ਮੇਰੀ ਬੱਸ ਦਾ ਟਾਈਮ ਹੋਇਆ ਪਿਆਗਾ, ਮੇਰੀ ਬੱਸ ਲੰਘ ਜੂਗੀ, ਤੇ ਮੈਨੂੰ ਪੈਸੇ ਦੇ। ਮੈਨੂੰ ਕਿਹਾ ਸੀਗਾ ਉਹਨੇ, ਕਹਿੰਦਾ ਬੇਬੇ ਤੋਂ ਪੈਸੇ ਫੜ ਲਈ।
ਕੋਈ ਨਹੀਂ, ਪੈਸੇ ਤੈਨੂੰ ਦੇਊਂਗੀ, ਪਹਿਲਾਂ ਚਾਹ ਕਰਕੇ ਲਿਆ, ਫੇਰ ਵਗ ਜੀ ਪੇ।
ਲੈ ਕੁੜੇ, ਤੂੰ ਜਾਣ ਕੇ ਤੈਨੂੰ ਆਇਆ ਵੀ ਬੱਸ ਲੰਘ ਜੇ ਆਪੇ, ਵੀ ਫਿਰ 4-5 ਵਜੇ ਫਿਰ ਕਹਿੰਦਾ ਕਿ ਕਵੇਲਾ ਹੋ ਗਿਆ, ਵੀ ਹੁਣ ਤੂੰ ਰਹਿ ਪਾ, ਤੂੰ ਰਹਿਣ ਦੇ, ਹੁਣ ਜਾਣਾ ਪਿੰਡ ਆਇਆਗਾ ਵੀ ਆਪੇ ਲੇਟ ਹੋ ਜੂਗੀ।
ਹਾਂ ਫਿਰ ਜਿੰਨਾ ਚਿਰ ਮੇਰੀ ਧੀ ਆ ਕੇ ਜਾਂਦੀ ਨਹੀਂ, ਮੁੜਦੀ ਨਹੀਂ, ਓਨਾ ਚਿਰ ਤੈਨੂੰ ਜਾਣ ਨਹੀਂ ਦਿੰਦੀ, ਕਿੰਨਾ ਜ਼ੋਰ ਲਾ ਲਾ।
ਆਏ ਕਿਵੇਂ ਨੀ ਜਾਂਦੀ? ਮੈਂ ਤੜਕੇ ਜਾਊਂਗੀ, ਤੂੰ ਤਾਂ ਹੀ ਕਰਦੀ ਹੁੰਨੀ ਹਰ ਵਾਰੀ ਮੇਰੇ ਵਾਰ।
ਮੈਂ ਫਿਰ ਐਂ ਕਰਦੀ ਹੁੰਦੀ, ਮੈਂ ਤੈਨੂੰ ਪਤਾ ਹੀ ਹੈ ਮੇਰਾ।
ਤੂੰ ਨਾ ਰਾਜਵੀਰ ਨੂੰ ਫੋਨ ਕਰ ਦੇ, ਰਾਜਵੀਰ ਨੂੰ ਜਵਾਬ ਦੇ ਦੇ, ਉਹਨੂੰ ਕਹਦੇ ਭਾਈ ਤੂੰ ਤੇਰੀ ਭਾਬੀ ਜਾਂਦੀ ਹੈਗੀ ਪਿੰਡ, ਤੂੰ ਫੇਰ ਆ ਜੀ, ਜਦੋਂ ਮੈਂ ਆ ਗਈ ਨਾ ਉਹਨੂੰ ਉਦੋਂ ਬੁਲਾ ਲਈ।
ਉਹਦਾ ਨਾ ਫੇਰ ਉਹ ਸਾਡੇ ਜੀਰੀ ਲਾਉਣ ਲੱਗ ਜਾਣਗੇ ਸਾਉਣ ਦੇ ਮਹੀਨੇ ਵਾਲੀ, ਉਦੋਂ ਫੇਰ ਨਹੀਂ ਆਇਆ ਜਾਂਦਾ।
ਤੇ ਮੇਰੇ ਪੇਕੇ ਨੇ ਵੀ ਜੀਰੀ ਲਾਉਣ ਲੱਗਣਾਗਾ, ਤਾਂ ਕਰਕੇ ਤਾਂ ਹੀ ਤਾਂ ਮੈਂ ਹੁਣ ਜਾਨੀ ਹੈਗੀ।
ਤੇਰੇ ਪੇਕੇ ਨੇ ਜੀਰੀ ਲਾਉਣੀ, ਤੂੰ ਤਾਂ ਨੀ ਲਾਉਣੀ।
ਤੇ ਫਿਰ ਓਹੋ ਫਿਰ ਜਦੋਂ ਖੇਤ ਜਾਣ ਲੱਗੇ ਤੇ ਫਿਰ ਮੈਂ ਇਕੱਲੀ ਘਰੇ ਰਹਿ ਜਾ ਕਰੂੰਗੀ, ਫਿਰ ਮੇਰੇ ਜਾਏ ਦਾ ਕੀ ਫਾਇਦਾ ਹੋਊਗਾ?
ਨਾ ਤਾਂ ਜਾਣਾ ਨੀ, ਚੁੱਪ ਕਰਕੇ ਬਹਿ ਜਾ।
ਬਈ ਮੈਂ ਤਾਂ ਜਾਊਂਗੀ।
ਤੂੰ ਕਿਵੇਂ ਜਾਵੇਂਗੀ? ਐ ਕਿਵੇਂ ਵਗ ਜਾਏਂਗੀ ਤੂੰ? ਮੈਂ ਤੈਨੂੰ ਜਾਣ ਨਹੀਂ ਦਿੰਦੀ ਹੈਗੀ। ਟਿਕ ਕੇ ਬਹਿ ਜਾ।
ਤੂੰ ਤੜ ਗਿਆ ਹੀ ਚਾਰੇ ਚੱਕ ਕੇ ਪੈ ਜਾਨੀ ਹੈਗੀ।
ਆਹੋ, ਚਾਰੇ ਚੱਕ ਕੇ ਬਹਿ ਜਾਨੀ ਹੈ।
ਦੇਖ ਲਓ, ਦੇਖ ਕਿਵੇਂ ਕਰਦੀ ਹੈਗੀ ਬੁੜੀ ਜੀ, ਜਦੋਂ ਮੈਂ ਜਾਣਾ ਹੁੰਦਾ ਉਹਦੇ ਚੱਕ ਕੇ ਫੋਨ ਕਰ ਦਿੰਦੀ ਹੈ ਕੁੜੀ ਜੀ ਨੂੰ ਵੀ ਇਹ ਕਿ ਆ ਜਾ। ਐਂ ਤਾਂ ਨਹੀਂ ਸੋਚਦੀ ਹੁੰਦੀ ਵੀ ਉਹਨੇ ਵੀ ਜਾਣਾ ਹੁੰਦਾ ਕਿਸੇ ਵੇਲੇ। ਕੋਈ ਨਾ, ਮੈਂ ਤਾਂ ਜਾਊਂਗੀ, ਕੁਛ ਮਰਜ਼ੀ ਕਰ ਲਾ, ਲਾਲਾ ਜੋਰ ਲੱਭਿਆ ਲਾ ਢੋਲ, ਮੈਂ ਤਾਂ ਜਾਊਂਗੀ, ਜਮਾਂ ਜਾਊਂਗੀ।
ਹਰਪ੍ਰੀਤ ਤਿਆਰ ਹੋ ਗਈ ਤਾਂ ਮੈਂ ਤੈਨੂੰ ਛੱਡਿਆ ਵਾਂ।
ਤਿਆਰ ਹੀ ਆ ਮੈਂ ਤਾਂ।
ਉਹ ਮੈਂ ਤੈਨੂੰ ਕਿੱਥੇ ਅੱਡੇ ਤੇ ਛੱਡ ਕੇ ਆਉਂਗਾ, ਤੇਰੇ ਪੇਕੀ ਛੱਡ ਆਊਂ, 10 ਮਿੰਟ ਲੱਗਣਗੇ।
ਮੈਨੂੰ ਤਾਂ 10 ਮਿੰਟਾਂ ਚ ਛੱਡਿਆ ਆਵੇਂਗਾ, ਬੇਬੇ ਹੁਣ ਹੋਰ ਪੰਗਾ ਪਾ ਕੇ ਵੇਗੀ।
ਬੇਬੇ ਕਹਿੰਦੀ ਤੀ,
ਬੇਬੇ ਕਹਿੰਦੀ ਪਹਿਲਾਂ ਕਿਰਨਾਂ ਨੂੰ ਲੈ ਕੇ ਆਓ, ਕਹਿੰਦੀ ਮੈਂ ਤਾਂ ਫੇਰ ਜਾਣ ਦੇਊਂਗੀ, ਮੈਂ ਤਾਂ ਓਨੇ ਚਿਰ ਜਾਣ ਨਹੀਂ ਦਿੰਦੀ। ਤੂੰ ਐਂ ਕਰ, ਮੈਨੂੰ ਤਾਂ ਭਾਵੇਂ ਤੂੰ ਬੱਸ ਹੀ ਚੜਾ ਦੀ, ਤੂੰ ਭੱਜ ਕੇ ਕਿਰਨਾਂ ਨੂੰ ਲਿਆ, ਤੇਰੇ ਕੋਲ ਘੰਟਾ ਟਾਈਮ ਹੈ।
ਫਿਰ ਮੈਂ ਤੈਨੂੰ ਪਹਿਲਾਂ ਬੱਸ ਚੜਾ ਜਾਣਾ, ਚੱਲ ਨਾ ਛੱਡ ਕੇ ਜਾਊਂ, ਫਿਰ ਮੈਂ ਕਿਰਨਾਂ ਨੂੰ ਲਿਆਉਂਗਾ।
ਲੈ ਬੇਬੇ ਕਹਿੰਦੀ ਜਿੰਨੇ ਚਿਰ ਕਿਰਨਾਂ ਨਹੀਂ ਆਉਂਦੀ ਮੈਂ ਜਾਣ ਨਹੀਂ ਦਿੰਦੀ, ਕਹਿੰਦੀ ਮੈਥੋਂ ਤਾਂ ਭਾਈ ਕੰਮ ਨਹੀਂ ਹੁੰਦਾ। ਤੜਕੇ ਦੀ ਤਾਂ ਬੋਲੀ ਨਹੀਂ ਨਾ, ਮੈਂ ਤੜਕੇ ਦੱਸਿਆ ਸੀ ਬੇਬੇ ਮੈਂ ਅੱਜ ਜਾਊਂਗੀ, ਕਹਿੰਦੀ ਕੋਈ ਨਹੀਂ ਵਗ ਜੀ। ਮੈਨੂੰ ਉਹਦੀ ਨਾ ਭਾਈ ਕਿਰਨਾਂ ਨਹੀਂ ਆਈ, ਮੈਂ ਨਹੀਂ ਓਨਾ ਚਿਰ ਜਾਣ ਦਿੰਦੀ। ਪਤਾ ਨਹੀਂ ਕਿਹਨੇ ਕਹਤਾ, ਬਾਹਰ ਗਈ ਸੀ ਬਾਹਰ ਨੂੰ, ਕੋਈ ਉਹਨੇ ਲਾਤੀ ਉਹ ਬੁੜੀ ਨੇ ਉਂਗਲ।
ਬੇਬੇ ਦੇਖ ਲੈ, ਉਹ ਕੱਸ਼ ਉਂਗਲਾਂ ਹੋਰੀ ਕੱਢ ਮਾਰਦੀ ਹੈਗੀ।
ਹਾਂ ਹਾਂ, ਜੇ ਤੜਕੇ ਦੀ ਕਹਿੰਦੀ ਮੈਂ ਤੈਨੂੰ ਤੜਕੇ ਦੀ ਭੇਜ ਦਿੰਦੀ ਵੀ ਪਹਿਲਾਂ ਕਿਰਨਾਂ ਲਿਆ।
ਪਹਿਲਾਂ ਮੈਂ ਉੱਧਰ ਹੀ ਵਗ ਜਾਂਦਾ, ਫਿਰ ਹੁਣ ਦੱਸ ਮੈਂ ਹੁਣ ਜਾਵਾਂ ਫਿਰ?
ਫਿਰ ਹੁਣ ਵਗ ਜਾ, ਲੈ ਜਾ ਮੋਟਰਸਾਈਕਲ, ਕਿਰਨਾਂ ਨੂੰ ਚੜਾ ਲਿਆ ਪਹਿਲਾਂ।
ਚੰਗਾ ਫਿਰ, ਜਿਵੇਂ ਬੇਬੇ ਕਹਿੰਦੀ, ਬੇਬੇ ਤਾਂ ਮੰਨਣੀ ਪਊ।
ਆਹੋ।
ਚੰਗਾ ਫਿਰ ਮੈਂ ਲਿਆਉਣਾ ਭੈਣ ਨੂੰ।
ਨਹੀਂ ਬੁੜੀ ਜੀ ਤਾਂ ਨਾ ਧੱਕੇ ਨਾਲ ਲਿਆਈ, ਉਹ ਬੁੜੀ ਥੋੜਾ ਜਿਹਾ ਧੱਕਾ ਕਰਦੀ ਹੈਗੀ।
ਲੈ ਲੈ ਲੈ, ਉਹ ਬੁੜੀ ਦੀ ਕੀ ਮਜਾਲ ਹੈਗੀ ਜਦੋਂ ਭੈਣ ਨੇ ਆਉਣਾ ਹੈਗਾ। ਐਵੇਂ ਹੀ ਕਰੀ ਜਾਂਦੀ ਤੂੰ, ਐਵੇਂ ਹੀ ਡਰੀ ਜਾਂਦੀ ਹੈ ਬੁੜੀ ਤੋਂ ਤੂੰ।
ਮੇਰੇ ਨਾਲ ਤਾਂ ਦੇਖ ਗੱਲ ਨਹੀਂ ਹੋਈ ਕਿਰਨਾਂ ਦੀ, ਬੇਬੇ ਨਾਲ ਹੋਈ ਸੀਗੀ, ਬੇਬੇ ਨੂੰ ਕਹਿੰਦੀ ਸੀ ਮੈਂ ਆਉਂਗੀ।
ਬਸ ਜਦੋਂ ਕਿਹਾ ਫਿਰ ਮੈਂ ਤਾਂ ਲੈ ਕੇ ਮੁੜੂ ਭੈਣ ਨੂੰ।
ਹਾਂ ਲੈ ਆ।
ਲੈ ਹੁਣ ਲਿਆਵੇ ਕਰਨਾ ਨੂੰ ਭੱਜ ਕੇ, ਮੈਂ ਤਾਂ ਆਦੇ ਪੇਕੀ ਜਾਣ ਕਰਨ ਉਹੀ ਗੱਲ, ਮੈਂ ਤਾਂ ਝਾਕੀ ਜਾਨੀ ਆਗੀ। ਆ ਬੁੜੀ ਸਾਡੀ ਉਦੋਂ ਹੋਏਗੀ, ਇਹ ਤਾਂ ਕਿਸੇ ਦੇ ਮਗਰ ਲੱਗ ਜਾਂਦੀ। ਕਿਸੇ ਨੇ ਕਹਿਤਾ ਹੋਊ ਵੀ ਤੇਰੀ ਨੂੰਹ ਨੂੰ ਨਾ ਜਾਣ ਦੇ ਉਹਨਾਂ ਚੱਕਰ ਜਿੰਨਾ ਚੱਕਰ ਕੁੜੀ ਨਹੀਂ ਆਉਂਦੀ, ਤੇ ਇੱਥੋਂ ਕੰਮ ਨਹੀਂ ਬਣਨਾ। ਲੋਕਾਂ ਦੇ ਮਗਰ ਲੱਗਦੀ ਐ, ਉਹ ਲੋਕਾਂ ਦੀਆਂ ਗੱਲਾਂ ਚ ਉਹਦੀ ਆ ਜਾਂਦੀ ਐ। ਕੱਢ ਲੈ ਹੁਣ ਮੋਟਰਸਾਈਕਲ, ਘੰਟਾ ਲਾ ਦੇਣਾ। ਹੁਣ ਲੈ ਜੋੜੇ ਪੂੰਝਣ ਜਾ ਖੜਾ, ਕਦੇ ਕੁਛ ਕਰਨ ਲੱਗ ਜਾਂਦਾ, ਕਦੇ ਕੁਛ ਕਰਨ ਲੱਗ ਜਾਂਦਾ, ਇਹਦੇ ਹੀ ਨਹੀਂ ਲੋਟ ਆਉਂਦਾ। ਮੈਂ ਤਾਂ ਮਿੰਟਾਂ ਦਾ ਆਰਾਮ ਕਰਦੀ ਆਂਗੀ।
ਜਮਾ ਨਹੀਂ ਜਾਣ ਦਿੰਦੀ ਕੋਈ, ਲੰਘੂਗੀ ਤਾਂ ਇੱਥੋਂ ਦੀ ਜਾਂ ਲੰਘੇ ਤਾਂ ਸਹੀ। ਹਾਂ ਵੀ ਹੈਗੀ, ਮੈਂ ਤੇ ਨਹੀਂ ਜਾਣੇ ਨੂੰ।
ਚੰਗਾ ਮਾਂ।
ਕਿੱਧਰ ਆ? ਚੰਗਾ ਵਾ, ਬਹਿ ਜਾ ਟਿੱਕੇ।
ਲੈ ਮਾਂ, ਇਹ ਨਾ ਕਰਿਆ ਕਰ ਕੋਣ ਹਾਊ, ਦੇਖ ਮੇਰੀ ਬੱਸ ਲੰਘ ਜੂਗੀ ਤਾਂ ਬੇਬੇ ਬਣ ਕੇ ਮੇਰੇ ਵਗ ਜਾਂਦੇ।
ਨਾ ਬੱਸ ਲੰਘੇ ਤੇਰੀ ਕਾਰ ਲੰਘੇ, ਮੈਂ ਤੈਨੂੰ ਜਾਣ ਨਹੀਂ ਦੇਣਾ।
ਤੂੰ ਆਈ ਕੀ ਬਣ ਜਾਂਦੀ? ਤੂੰ ਹਰ ਵਾਰੀ ਐਂ ਕਰਦੀ ਨੜੇ, ਮੈਂ ਤਾਂ ਜਾਊਂਗੀ, ਤੂੰ ਛੱਡ ਮੇਰਾ ਬੈਗ।
ਨਹੀਂ ਕਹਿੰਦਾ ਤੂੰ ਟਿੱਕੇ ਬਹਿ ਜਾ, ਅੱਖ ਲੱਗ ਜਾ ਕਰ, ਤੂੰ ਆਪਦੀ ਹਿੰਡ ਕਰਦੀ ਹੁੰਦੀ ਐ।
ਕਿਉਂ ਟਿੱਕੇ ਆ? ਹਰ ਵਾਰੀ ਤੇਰੀ ਹਿੰਡ ਭੁਗਦੀ ਐ, ਐਤਕੀ ਨੀ ਹਿੰਡ ਭੁਗਦੀ, ਮੈਂ ਤਾਂ ਜਾਊਂਗੀ ਅੜੀਏ, ਤੂੰ ਛੱਡ ਮੇਰਾ ਬੈਗ, ਮੇਰੀ ਬੱਸ ਲੰਘ ਜੂ, ਮੈਨੂੰ ਵਗ ਜਾਂਦੇ।
ਨਹੀਂ ਨਹੀਂ ਨਹੀਂ, ਮੈਂ ਕਿਹਾ ਜਾਣਾ, ਤੂੰ ਟਿੱਕੇ ਬਹਿ, ਚੱਲ ਕਰੇ, ਚੱਲ ਬੈਠ ਜਾ।
ਲੈ
ਆਓ ਤੇਰਾ ਭਰਾ ਤਾਂ ਸੱਦਿਆ ਹੈ,
ਦੇਖੋ ਕਿਵੇਂ ਕਰਦੀ ਹੈਗੀ। ਹਾਈ ਬਾਈ, ਬਾਈ ਆ ਗਿਆ, ਮੈਂ ਤਾਂ ਬੁਲਾਇਆ ਹੀ ਨਹੀਂ ਹੈਗਾ ਗਾ।
ਬੁਲਾ ਕੋ ਐਵੇਂ ਕਿਵੇਂ ਆ ਗਿਆ ਇਹ?
ਮੈਨੂੰ ਨਹੀਂ ਪਤਾ ਹੈਗਾ, ਆਪੇ ਆਊਗੇ ਹੁਣ, ਮੈਂ ਨਹੀਂ ਬੁਲਾਇਆ ਬੁਲਾਇਆ ਹੈਗਾ।
ਤੇ ਚੱਲ ਫਿਰ ਬੈਠ ਜਾ,
ਮੇਰਾ ਬੈਗ ਫੜਾ ਦੇ, ਚੁੱਪ ਕਰਕੇ ਫੜਾ ਦੇ, ਉਰੇ ਧਰ ਦੇ ਬੈਗ।
ਤਾਰ ਦੇ ਬੈਗ, ਬਹਿ ਜਾ ਹੁਣ ਟਿੱਕੇ। ਸੱਦਿਆ ਤਾਂ ਹੈ, ਮੈਨੂੰ ਪੱਕਾ ਪਤਾ ਹੈ।
ਨਹੀਂ ਮੈਂ ਨਹੀਂ ਬੁਲਾਇਆ, ਨਹੀਂ ਬੁਲਾਇਆ, ਮੈਨੂੰ ਕੀ ਪਤਾ ਗਾ।
ਹੋਰ ਐਵੇਂ ਕੀ ਇਹਨੂੰ ਸੁਖਨਾ ਆ ਗਿਆ?
ਹਾਏ ਸੁੱਖੀ ਹੋਵੇ, ਕਿਉਂ ਆ ਗਿਆ ਇਹ? ਮੈਂ ਤਾਂ ਆਪ ਨੂੰ ਟੈਨਸ਼ਨ ਜੀ ਲੱਗ ਗਈ।
ਲੈ ਹੋਰ ਹੁਣ ਦੇਖ ਲੈ, ਤੰਗ ਕਰਦੀ ਹੈ, ਸੁੱਖੀ ਹੋਵੇ ਟੈਨਸ਼ਨ ਲੱਗ ਗਈ ਸੱਦ ਸੁੱਦ ਕੇ।
ਤੇ ਲੈ ਕੁੜੇ, ਮੈਂ ਜਦੋਂ ਬੁਲਾਇਆ ਹੀ ਨਹੀਂ, ਤੂੰ ਗੱਲ ਵੀ ਮੰਨ ਲਿਆ ਕਰ ਕਿਸੇ ਦੀ, ਕਿਸੇ ਦੀ ਤਾਂ ਮੰਨ ਲਿਆ ਕਰ।
ਮੈਨੂੰ ਸਭ ਪਤਾ ਤੇਰੀਆਂ ਬਹਿਬਤਾਂ ਦਾ।
ਚੰਗਾ ਨਹੀਂ, ਤੂੰ ਜਿਵੇਂ ਕਹੇਂਗੀ ਉਵੇਂ ਸੋਚ ਲਿਆ ਕਰ।
ਜਾ ਜਾ ਚੰਗਾ ਵਗ ਜਾ, ਉੱਧਰ ਬੈਗ ਲੁਕੋਇਆ, ਆਖੂਗਾ ਬੈਗ ਚੱਕੀ ਜਾਂਦੀ ਸੀ।
ਤੇ ਮੈਂ ਕਹਿ ਦੂੰਗੀ ਬਾਈ ਮੈਂ ਪਿੰਡ ਆਉਂਦੀ ਸੀ, ਚੱਲ ਨਹੀਂ ਤੇ ਤੁਸੀਂ ਆ ਗਏ।
ਚੰਗਾ ਬੈਠੀ ਰਹਿ, ਆਪਦੇ ਭਰਾ ਕੋਲੇ ਬਹਿ ਜੀ, ਕਰ ਲਈ ਗੱਲਾਂ।
ਦੇਖ ਲਾ ਨੀ, ਦੇਖ ਲਾ ਕੀ ਹਾਲ ਕਰਦੀ ਇਹ ਬੁੜੀ ਜੀ, ਜਮੀ ਨਹੀਂ ਮੇਰੇ ਪੇਕਿਆਂ ਨੂੰ ਤਾਂ ਦੇਖ ਕੇ ਜਰਦੀ ਹੈਗੀ ਗੀ। ਦੂਰੋਂ ਦੇਖ ਕੇ ਮੱਥੇ ਵੱਟ ਪਾ ਲਿਆ ਤੇ ਫਿਰ ਆਪਦੇ ਵੇਲੇ ਹਾਂ ਕਰ ਦਿੰਦੇ ਆ ਕਿ ਮੇਰੀ ਧੀ ਨੂੰ ਤੇ ਜਵਾਈ ਨੂੰ ਸੇਵਾ ਕਰਿਆ ਕਰ। ਮੈਂ ਕਿਉਂ ਕਰਿਆ ਕਰਾਂ ਸੇਵਾ? ਮੈਂ ਇੱਥੇ ਨਹੀਂ ਹੁੰਦੀ ਤੁਹਾਡੀ ਸੇਵਾ। ਇਹ ਕਿਵੇਂ ਆਈ ਜਾਂਦਾ ਬਾਈ? ਮੈਂ ਤਾਂ ਟੈਨਸ਼ਨ ਜੀ ਲੱਗ ਗਈ। ਫੋਨ ਵੀ ਨਹੀਂ ਕਰਿਆ, ਨਾ ਹੀ ਮਾਂ ਨੇ ਦੱਸਿਆਗਾ ਵੀ ਕਿ ਤੇਰਾ ਬਾਈ ਆਊਗਾ, ਨਾ ਹੀ ਮੈਂ ਫੋਨ ਕਰਿਆ। ਕਿਵੇਂ ਆ ਗਏ ਅੱਜ?
ਲੈ ਸੁੱਖ ਨਾਲ ਭੈਣ ਦਾ ਤਿਆਰੀ ਬੈਠੀ ਐ, ਹੈਂ? ਭੈਣੇ ਤਿਆਰ ਹੋ ਰਹੀ ਤੂੰ ਤਾਂ, ਹੈਂ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ, ਹੋਰ ਪਰਿਵਾਰ ਠੀਕ ਹੈ ਆਪਣਾ ਸਾਰਾ?
ਹਾਂ ਠੀਕ ਆ, ਵਧੀਆ। ਤੁਸੀਂ ਦੱਸੋ ਬਾਈ, ਮਾਂ ਵਰਗੇ ਠੀਕ ਸੀ, ਭਾਬੀ ਠੀਕ ਸੀ?
ਸਾਰੇ ਠੀਕ ਤੀ ਬਸ। ਉਹ ਮੈਂ ਤਾਂ ਨਾ ਹਰਪ੍ਰੀਤ ਨੂੰ ਛੱਡ ਕੇ ਆਉਣਾ ਸੀ ਉਹਦੇ ਪੇਕੀ, ਤੇ ਮੈਨੂੰ ਤਾਂ ਨਾ ਮੌਕੇ ਹੀ ਨਹੀਂ ਦੱਸਿਆ ਵੀ ਤੂੰ ਕਿਰਨਾਂ ਨੂੰ ਭੈਣ ਨੂੰ ਲੈ ਕੇ ਆ।
ਹਾਂ ਚੱਲ ਬਹਿ ਜਾ। ਅੱਛਾ ਅੱਛਾ
ਮੈਂ ਕਿਹਾ ਚਲ ਮੈਂ ਬਾਅਦ ਚ ਲੈ ਆਊਂ। ਉਹ ਬੇਬੇ ਕਹਿੰਦੀ ਭਾਈ ਪਹਿਲਾਂ ਤੂੰ ਲੈ ਕੇ ਆ ਤੇਰੀ ਭੈਣ ਨੂੰ, ਫੇਰ ਮੈਂ ਇਹਨੂੰ ਜਾਣ ਨੂੰ ਘਰੇ ਕੰਮ ਧੰਦਾ ਵਾਲਾ ਦੀ।
ਅੱਛਾ ਅੱਛਾ, ਮੇਰੀ ਗੱਲ ਸੁਣੋ, ਮੈਂ ਤਾਂ ਨਾ ਸਾਡੀ ਬੁੜੀ ਜੀ ਨੂੰ ਦੱਸਿਆ ਨਹੀਂ ਹੈਗਾ ਗਾ ਵੀ ਮੈਂ ਤੁਹਾਨੂੰ ਫੋਨ ਕਰਕੇ ਬੁਲਾਇਆਗਾ।
ਭੈਣੇ ਮੇਰੀ ਗੱਲ ਸੁਣ ਲੈ, ਹੁਣ ਤੂੰ ਚੋਰੀ ਕਾਹਨੂੰ ਕਰਨੀ ਤੀ? ਹੁਣ ਤੂੰ ਤਿਆਰ ਬੈਠੀ ਐ ਤੇ ਤੂੰ ਹੁਣ ਮੇਰੇ ਨਾਲ ਵਗ ਜਾਏਗੀ ਤੇ ਬੁੜੀ ਨੂੰ ਤਾਂ ਦੱਸ ਕੇ ਜਾਣਾ ਪਊਗਾ।
ਓਹੋ, ਹੁਣ ਤਾਂ ਉਹਨੂੰ ਪਤਾ ਲੱਗ ਗਿਆ ਵੀ ਤਿਆਰ ਬੈਠੀ ਹੈ, ਜਾਊਗੀ। ਉਹ ਤੇ ਹੁਣ ਤੁਹਾਨੂੰ ਦੇਖ ਕੇ ਅੰਦਰ ਨੂੰ ਗਈ ਆ। ਉਹ ਕਹਿੰਦੀ ਕਿ ਤੇਰਾ ਭਰਾ ਆ ਗਿਆ। ਮੈਂ ਤਾਂ ਕਹਿ ਤਾ ਸਿੱਧਾ ਸਿੱਧਾ ਮੈਂ ਨਹੀਂ ਬੁਲਾਇਆ ਬਲੂਆ, ਮੈਂ ਨਹੀਂ ਫੋਨ ਫੋਨ ਕੀਤਾ।
ਨਾ ਨਾਰਾਜ਼ ਤੀ ਮੇਰੇ ਨਾਲ, ਪਰੇ ਵਗ ਗਈ ਮੈਥੋਂ?
ਨਹੀਂ ਨਹੀਂ, ਤੁਹਾਡੇ ਤੋਂ ਤਾਂ ਕਾਹਨੂੰ ਨਾਰਾਜ਼ ਸੀ, ਮੇਰੇ ਤੇ ਨਾਰਾਜ਼ ਆ ਕਿ ਤੂੰ ਪਿੰਡ ਜਾਨੀ ਆ ਕਿ ਮੇਰੀ ਕੁੜੀ ਆਊਗੀ ਰਾਜਵੀਰ, ਅਕੇ ਤੂੰ ਰਹਿ ਉਹਦੀ ਸੇਵਾ ਵਾਸਤੇ, ਅਕੇ ਤੂੰ ਨਾ ਪਿੰਡ ਜਾ।
ਦੇਖ ਲੈ ਭੈਣੇ, ਊਂ ਤਾਂ ਤੂੰ ਆਖੇਂਗੇ ਸਾਰਿਆਂ ਨੂੰ ਐਂ ਹੁੰਦਾ ਹੈ। ਦੇਖ ਲੈ, ਆਪਣੀ ਮਾਂ ਨੂੰ ਐਂ ਤੀ ਵੀ ਕਿਰਨ ਆਵੇ, ਚੱਲ ਮਾਸੀ ਨੂੰ ਐਂ ਵੀ ਰਾਜਵੀਰ ਆਵੇ, ਹੁੰਦਾ ਤਾਂ ਹੈਗੀ ਐ, ਕੁੜੀਆਂ ਦਾ ਸਭ ਨੂੰ ਹੀ ਹੁੰਦਾ ਹੈ।
ਹੁੰਦਾ ਤਾਂ ਹੈਗੀ ਆ ਬਾਈ। ਫਿਰ ਮੇਰੀ ਗੱਲ ਸੁਣ, ਹੁਣ ਜਿਵੇਂ ਮੰਨ ਲਾ ਹੁਣ ਭਾਬੀ ਆਪਦੇ ਪਿੰਡ ਜਾਊਗੀ, ਚੱਲ ਮੈਂ ਜਾਊਂਗੀ ਹਨਾ, ਮੈਂ ਵਗ ਜੂੰਗੀ, ਚੱਲ ਇਹ ਆ ਜੇ, ਫਿਰ ਐਡੀ ਕੀ ਗੱਲ ਆ ਗਈ ਹੁਣ?
ਕੋਈ ਨਹੀਂ, ਫਿਰ ਹੁਣ ਮੈਂ ਮਾਸੀ ਨੂੰ ਤਾਂ ਮਿਲ ਕੇ ਹੀ ਜਾਊਂਗਾ, ਦੱਸ ਕੇ ਹੀ ਜਾਊਂ, ਮੁਖੀ ਹੈ ਘਰ ਦੀ, ਉਹਦੇ ਬਿਨਾਂ ਤਾਂ ਨਹੀਂ ਜਾ ਸਕਦੇ।
ਮੈਂ ਤੈਨੂੰ ਐ ਕਹਿਣੀ ਆ, ਉਹਨੂੰ ਤਾਂ ਨਾ ਪੁੱਛ, ਉਹਦਾ ਤਾਂ ਐ ਨਹੀਂ ਪਤਾ ਕੀ ਬੋਲੂਗੀ, ਐ ਇਹੋ ਜਿਹੀ ਹੈਗੀ ਉਹ।
ਉਹ ਚੱਲ ਕੋਈ ਨਹੀਂ, ਫਿਰ ਬੋਲ ਪਊ, ਫਿਰ ਕੀ ਹੈ, ਉਹ ਤਾਂ ਬੋਲ ਬਗਿਆੜ ਹੈ, ਉਹਦੇ ਮਨ 'ਚ ਤਾਂ ਕੁਛ ਨਹੀਂ।
ਊਂ ਹੀ ਲੱਗਦਾਗਾ ਬਥੇਰਾ, ਮਨ ਚ ਤਾਂ ਬਾਹਲਾ ਕਰੋੜ ਰੱਖਦੀ ਆ ਉਹ।
ਭੈਣੇ, ਤੈਨੂੰ ਮੱਲੋ ਮੱਲੀ ਤਾਂ ਨਹੀਂ ਰੱਖ ਲੂ, ਕੋਈ ਤੂੰ ਜਵਾਕੜੀ ਤਾਂ ਨਹੀਂ ਹੈਗੀ, ਜਾਏਂਗੀ ਤਾਂ ਹੈਗੀ, ਤੂੰ ਤਾਂ ਐਵੇਂ ਡਰੀ ਜਾਨੀ ਐ।
ਡਰਦੀ ਡੁਰਦੀ ਕਾਹਨੂੰ ਆ ਮੈਂ? ਮੈਂ ਤਾਂ ਨੰਨੇ ਤੋਂ ਡਰਦੀ ਆ, ਹਰੇਕ ਗੱਲ 'ਚ ਨੰਨਾ ਪਾ ਦਿੰਦੀ ਆ। ਜਦੋਂ ਇਹ ਨੰਨਾ ਪਾ ਦੇ ਨਾ, ਪਤਾ ਨਹੀਂ ਇਹ ਕਹੇ ਜੀ ਤੇ ਨੰਨਾ ਫੁਰ ਜਾਂਦਾਗਾ।
ਉਹ ਨੰਨੇ ਤਾਂ ਪੈਂਦੇ ਹੀ ਰਹਿੰਦੇ ਨੇ, ਇਹੋ ਜਿਹੇ ਨੰਨੇ ਤੋਂ ਆਪਾਂ ਨਹੀਂ ਡਰਦੇ ਹੈਗੇ, ਉਹ ਤਾਂ ਹੋਰ ਲੋਕ ਹੀ ਨੇ ਜਿਹੜੇ ਨੰਨਿਆਂ ਦਾ ਵਹਿਮ ਕਰਦੇ ਨੇ।
ਚੱਲ ਕੋਈ ਨਾ ਬਾਈ, ਨਾਲ ਤਾਂ ਮੈਂ ਤੁਹਾਡੇ ਵਾਸਤੇ ਚਾਹ ਬਣਾਉਣੀ ਆ ਤੇ ਨਾਲੇ ਪਾਣੀ ਦੀ ਘੁੱਟ ਲਿਆਉਣੀ ਆ।
ਹਾਂ ਨਾ, ਤੂੰ ਮਾਸੀ ਨੂੰ ਭੇਜ ਦੇ ਮੇਰੇ ਕੋਲੇ।
ਚੰਗਾ। ਹਾਂ ਹਾਂ, ਭੇਜ ਦਿਓ, ਕੋਈ ਨਾ।
ਲੈ ਭੈਣ ਨੂੰ ਤਾਂ ਵਿਚਾਰੀ ਨੂੰ ਕਾਹਲ ਹੋਈ ਪਈ ਐ ਵੀ ਮੈਨੂੰ ਛੇਤੀ ਭਰਾ ਲੈ ਜੀ। ਉਹ ਭੈਣ, ਲੈ ਤਾਂ ਮੈਂ ਤੈਨੂੰ ਜਾਣਾ ਹੀ ਐ, ਹੁਣ ਮਾਸੀ ਨੂੰ ਤਾਂ ਮਿਲ ਕੇ ਹੀ ਜਾਊਂਗਾ।
ਕਣਕ 'ਚ ਨਾ ਹੱਥ ਹੀ ਨਹੀਂ ਮਾਰਦੀ ਹੈਗੀ, ਧੋ ਤਾਂ ਮੈਂ ਪਾਤੀ ਸੁੱਕਣੀ ਧੋ ਕੇ ਤਾਂ ਉਹ ਤਾਂ ਕਹਿੰਦੀ ਕਿ ਬੇਬੇ ਕਣਕ ਧੋ ਦੇ, ਨਵੀਂ ਕਣਕ ਨਾਲ ਢਿੱਡ ਦੁਖਦਾ ਹੈਗਾ ਤੇ ਧੋਤੀ ਕਣਕ ਜਾਵੇ ਤਾਂ ਢਿੱਡ ਨਹੀਂ ਦੁਖਦਾ ਹੈਗਾ। ਤੇ ਹੱਥ ਮਾਰਦੀ ਨਹੀਂ, ਅੱਗ ਲੱਗ ਰਹੀ ਹੈ ਪੇਕੀ ਜਾਣ ਦੀ, ਪੇਕੀ ਜਾਣਾ ਪੇਕੀ ਜਾਣਾ। ਹੁਣ ਭਰਾ ਆ ਰਿਹਾ ਹੈਗਾ, ਜਮਾਂ ਨੀ ਜਾਣ ਦਿੰਦੀ।
ਬੇਬੇ।
ਹਾਂ।
ਮੈਂ ਕਰਦੀ ਹੈਗੀ ਚਾਹ ਤੇ ਤੂੰ ਬਾਈ ਕੋਲੇ ਬਹਿ ਜਾ ਜਾ ਕੇ 10 ਮਿੰਟ।
ਹਾਂ, ਬਾਈ ਕੋਲ ਤਾਂ ਵਗ ਜਾਨੀ ਆ ਮੈਂ, ਤੇ ਤੂੰ ਚਾਹ ਚੂ ਕਰਕੇ ਮੋੜ ਦੇ ਉਹਨੂੰ, ਜਾਣਾ ਜੂਣਾ ਨਹੀਂ ਹੈਗਾ।
ਮੋੜਦੀ ਮੂੜਦੀ ਨਹੀਂ ਹੈਗੀ ਗੀ, ਉਹ ਤਾਂ ਮੈਨੂੰ ਲੈਣ ਆਇਆਗਾ।
ਕੋਈ ਨੀ, ਮੈਂ ਪਾਉਂ ਤੇਰੇ ਬੰਗਾ ਜਾਂਦੀ ਦੇ।
ਕੁੜੇ ਮੈਨੂੰ ਤਾਂ ਐ ਲੱਗੀ ਜਾਂਦਾ ਲੈ ਵੀ ਕੁਝ ਹੋਰ ਨਾ ਕੱਢ ਮਾਰੇ ਇਹ ਬੁੜੀ ਜੀ ਤੇ ਮੈਨੂੰ ਭੋਰਾ ਯਕੀਨ ਨਹੀਂ ਹੈਗਾਗਾ। ਚੱਲ ਕੋਈ ਨਹੀਂ, ਦਵਾ ਦਵ ਚਾਹ ਕਰਕੇ ਤੇ ਪਹੁੰਚਦੀ ਆ ਇਹਦੇ ਕੋਲੇ, ਹੋਰ ਹੀ ਨਾ ਕੁਛ ਕਹਿ ਦੇ ਬਾਈ ਨੂੰ।
ਮਾਸੀ ਤਾਂ ਵਿਚਾਰੀ ਆ ਆਉਂਦੀ ਏ।
ਹੋਰ ਤਾਂ ਜਿਉਂਦਾ ਰਹਿ ਭਾਈ, ਹੋ ਠੀਕ ਹੈ।
ਮੱਥਾ ਟੇਕਦਾ ਮਾਸੀ। ਕਿੱਧਰ ਵਾ ਕੀਤੀ ਮਾਸੀ? ਮੈਨੂੰ ਦੇਖ ਕੇ ਤੂੰ ਉੱਠ ਕੇ ਵਾ ਕੀਤੀ, ਕੀ ਗੱਲ ਹੋ ਗਈ ਤੀ?
ਕੁਛ ਨਹੀਂ ਹੋਈ ਗੱਲ, ਮੈਂ ਤਾਂ ਕਣਕ ਜੀ ਪਾਈ ਸੀ ਧੋ ਕੇ ਸੁੱਕਣੀ, ਮੈਂ ਕਿਹਾ ਚੱਲ ਝੱਥ ਜਾ ਮਾਰ।
ਅੱਛਾ, ਦਲੀਆ ਦੁਲੀਆ ਬਣਾਉਣਾ ਉਹ ਹੈ
ਦਲੀਆ ਵੀ ਆਏ ਕਿੰਨਾ ਕਹਿੰਦੀ ਆ ਕਿ ਕਣਕ ਧੋ ਕੇ ਪਾ ਦੇ ਕਿ ਢਿੱਡ ਨਹੀਂ ਦੁਖਦਾ।
ਨਾ? ਤੁਹਾਡੇ ਕੋਲ ਪੁਰਾਣੀ ਕਣਕ ਹੈ ਨਹੀਂ ਤੀ?
ਪੁਰਾਣੀ ਕਿੱਥੋਂ, ਸਾਡੇ ਕੋਲ ਨਵੀਂ ਹੈ ਸਾਡੀ ਤਾਂ।
ਲੈ ਸਾਥੋਂ ਲਿਆਉਂਦੇ 10 ਗੱਟੇ, ਕੀ ਗੱਲ ਦੀ ਪੁਰਾਣੀ ਕਣਕ ਪਈ ਤੀ, ਤੁਸੀਂ ਬਿਮਾਰ ਹੋ ਜਾਓਗੇ।
ਨਾ ਐਵੇਂ ਹੁਣ ਤੁਹਾਡੇ ਲੈ ਆਉਂਦੇ ਕਣਕ ਹੈਗੀ ਆ, ਸੁੱਖ ਨਾਲ ਸਾਡੇ ਕਣਕ ਸਾਰਾ ਕੁਛ ਹੈਗਾ ਘਰੇ।
ਚਲੋ ਉਹ ਤਾਂ ਠੀਕ ਹੈ। ਮਾਸੀ, ਹੁਣ ਤੈਨੂੰ ਕੀ ਦੱਸਣਾ ਹੈਗਾ, ਮੇਰੀ ਭੈਣ ਨੇ ਦੱਸੀ ਹੂ, ਮੈਂ ਤੇ ਮੇਰੀ ਭੈਣ ਨੂੰ ਲੈਣ ਆਇਆ ਤੀ।
Bhain nu lain ਆਇਆ ਸੀਗਾ, ਭੈਣ ਨਹੀਂ ਜਾਂਦੀ ਹੈਗੀ। ਮੈਂ ਤੈਨੂੰ ਦੱਸਾਂ, ਤੂੰ ਸਿਆਣਾ ਬਹਿਣਾ ਹੈਗਾ ਤੇ ਸਾਡਾ ਤਾਂ ਮਰਨ ਵੇਲਾ ਨਹੀਂ ਹੁੰਦਾ, ਸਾਡੇ ਜੀਰੀ ਲਾਉਣ ਲੱਗ ਰਹੇ ਨਾ ਹੈਂ, ਕਹਿ ਕਹਿ ਜਾਣੇ ਭਈਆਂ ਦੀਆਂ ਚਾਹ ਜਾਂਦੇ ਆ 10 ਵਾਰੀ ਡੋਲੂ।
ਮਾਸੀ, ਤੂੰ ਕਹਿੰਦੀ ਸਾਡਾ ਮਰਨ ਵੇਲਾ ਨਹੀਂ ਹੁੰਦਾ, ਉਹ ਮਰਨ ਵੇਲਾ ਤਾਂ ਰੱਬ ਨਾ ਆਪ ਹੀ ਟਾਈਮ ਲੱਭ ਲੈਂਦਾ ਹੈ।
ਹਾਂ, ਲਿਆ ਦੂਗਾ ਉਹ ਤਾਂ, ਕੋਈ ਨਹੀਂ ਲਿਆ ਦੂ ਉਹ ਤਾਂ ਜਦੋਂ।
ਉਹ ਤਾਂ ਆ ਹੀ ਜਾਂਦਾ ਹੁੰਦਾ ਹੈ, ਕੋਈ ਗੱਲ ਨਹੀਂ। ਨਾਲੇ ਕੰਮ ਤਾਂ ਮਰਿਆਂ ਦੇ ਮੁੱਕਦੇ ਹੁੰਦੇ ਆ, ਕੰਮ ਕਿਤੇ ਮੁੱਕੇ ਨੇ? ਕੰਮ ਤਾਂ ਦਿਨੋਂ ਦਿਨ ਵਧੀ ਜਾਂਦੇ ਨੇ। ਮੇਰੀ ਭੈਣ ਹੁਣ ਤਿਆਰ ਹੋਈ ਬੈਠੀ ਐ, ਹਰਪ੍ਰੀਤ ਨੇ ਜਾਣਾ ਸੀ ਪੇਕੀ।
ਉਹ ਫੇਰ ਜਾਊਗੀ ਉਹ, ਜੇ ਮੈਂ ਇਹਨੂੰ ਲੈ ਕੇ ਜਾਊ ਮੇਰੀ ਭੈਣ ਨੂੰ।
ਕੋਈ ਨਹੀਂ, ਸਾਡੇ ਨਾਲ ਰਾਜਵੀਰ ਆਊਗੀ, ਉਹਦਾ ਫਿਰ ਸੌਣ ਵਾਲੀ ਜੀਰੀ ਲਾਉਣਗੇ। ਸਾਡੇ ਲੱਗਦੀ ਹੈ ਹਾੜ ਵਾਲੀ, ਅਸੀਂ ਤਾਂ ਹੁਣ ਲਾਉਨੇ ਆ। ਤੇ ਉਹ ਕਹਿੰਦੀ ਬੇਬੇ ਮੈਂ ਹੁਣ ਲਾ ਜਾਣੀ 10 ਦਿਨ, ਤੇ ਕਹਿੰਦੀ ਫਿਰ ਸਾਡੇ ਜੀਰੀ ਲਾਉਣ ਲੱਗ ਜਾਣਗੇ, ਸਾਡੇ ਭਈਆਂ ਦੀ ਚਾਹ ਜਾਇਆ ਕਰੂਗੀ, ਹੁਣ ਸਾਡੀ ਜਾਂਦੀ ਹੈ।
ਮਾਸੀ, ਇਹੀ ਅੜੀਆਂ ਤਾਂ ਮੇਰੀ ਮਾਂ ਕਰਦੀ ਤੀ, ਇੱਕ ਤੂੰ ਪਹਿਲਾਂ ਲੈ ਕੇ ਆ ਭਾਈ ਕਿਰਨਾਂ ਨੂੰ ਤੇਰੀ ਭੈਣ ਨੂੰ, ਉਹੀ ਅੜੀਆਂ ਤੂੰ ਕਰੀ ਜਾਂਦੀ ਆ। ਉਹ ਸੋਡੀ ਰਾਜਵੀਰ ਆਜੂ, ਕਿਧਰੇ ਨਹੀਂ ਜਾਂਦੀ ਹੈਗੀ ਉਹ, ਆਜੂਗੀ 4 ਦਿਨ ਮਗਰੋਂ ਆਜੂਗੀ।
4 ਦਿਨ ਮਗਰੋਂ ਕਦਾ ਆਊਗੀ? ਉਹ ਤਾਂ ਆਈ ਜਾਂਦੀ ਅੱਜ।
ਕੋਈ ਗੱਲ ਨੀ, ਫੇਰ ਤਾਂ ਬਾਲੀ ਵਧੀਆ ਆਈ ਜਾਂਦੀ ਐ, ਫਿਰ ਸਾਨੂੰ ਵਗ ਜਾਂਦੇ। ਹੁਣ ਹਰਪ੍ਰੀਤ ਨੇ ਵੀ ਜਾਣਾ ਗਾਹਾਂ ਪੇਕੀ।
ਨਾ ਨਾ, ਫਿਰ ਨਾ 2 ਦਿਨਾਂ ਲੈ ਜੀ ਜਦੋਂ ਰਾਜਵੀਰ ਆ ਗਈ।
ਮਾਸੀ, ਮੇਰੀ ਗੱਲ ਸੁਣ ਲੈ।
ਹਾਂ।
ਤੇਰਾ ਵੀ ਸੁਭਾਅ ਭੈੜਾ ਹੈ ਤੇ ਸੁਭਾਅ ਤੈਨੂੰ ਪਤਾ ਫਿਰ ਮੇਰਾ ਵੀ ਭੈੜਾ ਹੀ ਹੈ। ਹੁਣ ਮੈਂ ਤਿਆਰ ਹੋ ਕੇ ਆਇਆ, ਬਾਰੀ ਬਾਰੀ ਮੈਥੋਂ ਨਹੀਂ ਆਇਆ। ਅਸੀਂ ਵੀ ਜੀਰੀ ਲਾਉਣੇ ਆ ਸੁੱਖਣਾ, ਸਾਡੇ ਕੋਲ ਕੁਛ ਹੈ ਹੀ ਨਹੀਂਗਾ।
ਨਾ ਤਿਆਰ ਹੋ ਕੇ ਨੂੰ ਕਿਤੇ ਝਾਂਜਰਾਂ ਪਾਉਣੀਆਂ ਸੀਗੀਆਂ, ਮੋਟਰਸਾਈਕਲ ਤੇ ਚੜਿਆ ਤੇ ਆ ਗਿਆ।
ਉਹ ਮਾਸੀ, ਜੇ ਇਹਦਾ ਮਤਲਬ ਝਾਂਜਰਾਂ ਨਹੀਂ ਪਾਉਣੀਆਂ ਫਿਰ ਤਿਆਰ ਹੀ ਨਹੀਂ ਹੋਣਾ। ਉਹ ਖੇਤੀ ਦੇ ਕੰਮ 'ਚ ਤੈਨੂੰ ਪਤਾ ਹੈ ਲਿਬੜੇ ਤਿਬੜੇ ਰਹੇ ਆ ਸਾਰਾ ਦਿਨ। ਉਹ
ਚੱਲ ਚੰਗਾ ਹੋ ਗਿਆ ਨਹਾ ਧੋ ਲਿਆ, ਬਿਨ ਪੱਗ ਸੋਹਣੀ ਬੰਨ ਲਈ।
ਨਾ ਧੋ ਕੀ ਲਿਆ, ਲੇਟ ਹੋਈ ਜਾਂਦੇ ਜੀਰੀ ਤੋਂ, ਮੂੰਗੀ ਵੱਢਣ ਵਾਲੀ ਪਈ ਹੈਗੀ।
ਮੂੰਗੀਆਂ ਮਸ਼ੀਨਾਂ ਨੇ ਵੱਢਣੀਆਂ, ਕਿਹੜਾ ਹੱਥੀਂ ਵੱਢਦੇ? ਅੱਗੇ ਤਾਂ ਲੋਕ ਹੱਥੀਂ ਵੱਢਦੇ।
ਮਾਸੀ, ਤੂੰ ਛੱਡ ਪਰੇ ਗੱਲਾਂ ਨੂੰ ਇਹਨਾਂ ਨੂੰ, ਮੇਰੀ ਭੈਣ ਨੂੰ ਬੋਲ ਮਾਰ। ਮੈਂ ਤਾਂ ਚਾਹ ਵੀ ਨਹੀਂ ਪੀਂਦਾ, ਛੇਤੀ ਕਾਹਲ ਤੀ ਮੈਨੂੰ ਤਾਂ।
ਨਾ ਮੈਂ ਤਾਂ ਦੇਖ ਬੋਲ ਨਹੀਂ ਮਾਰਦੀ, ਨਾ ਤੈਨੂੰ ਜਾਣ ਦੇਵਾਂ ਤੇਰੇ ਨਾਲ, ਤੇ ਤੂੰ ਆਪਦਾ ਮੁੜ ਜਾ ਭਲੀ ਬੱਤ ਲੈ ਕੇ।
ਭੈਣੇ, ਆ ਜਾ ਤੂੰ ਹੁਣ ਚੱਲੀਏ।
ਆਏ ਕਿਵੇਂ ਵਗ ਜੂਗੀ ਭਲਾ? ਤੂੰ ਸਿਆਣਾ ਬਿਆਣਾ ਹੈਗਾ।
ਨਹੀਂ ਜਾਊਗੀ ਉਹ ਤਾਂ ਹੁਣ, ਜੋ ਫੋਨ ਕਰਿਆ ਤੀ ਮੇਰੀ ਭੈਣ ਨੇ।
ਆਏ ਨਹੀਂ ਬਈ ਜਾਇਆ ਜੂਇਆ ਜਾਂਦਾ, ਜਾਣ ਨਹੀਂ ਮੈਂ ਦਿੰਦੀ। ਐ ਕਿੰਨਾ ਐ ਨਹੀਂ ਤੂੰ ਜਾਣਾ ਜੂਣਾ।
ਬੇਬੇ, ਮੇਰੀ ਸੁਣ ਲੈ ਗੱਲ।
ਹਾਂ।
ਮੈਂ ਤਿਆਰ ਹੋਈ ਬੈਠੀ ਆ ਹਨਾ, ਤੇ ਰਾਜਵੀਰ ਆਪੇ ਆ ਜੂਗੀ ਤੇ ਕੰਮ ਧੰਦਾ ਕਰ ਲੂਗੀ ਤੇ ਮੈਨੂੰ ਵਗ ਜਾਂਦੇ। ਹੁਣ ਮੇਰਾ ਭਰਾ ਆਇਆ ਤੇ ਬੇਇੱਜ਼ਤੀ ਜੀ ਨਾ ਕਰ।
ਆ ਜਾ ਆ ਜਾ ਭੈਣੇ, ਚੱਕ ਬੈਗ ਆਪਦਾ, ਚੱਲੀਏ ਆਪਾਂ।
ਚੱਲ ਬਈ।
ਆਏ ਕਿਵੇਂ ਵਗ ਜਾਓਗੇ ਤੁਸੀਂ? ਮੈਂ ਬਾਹਰ ਆਉਂਗੀ। ਜਾ ਵਗ ਜਾ ਮੁੰਡਿਆ ਤੂੰ ਭੱਜ।
ਤੂੰ ਬੇਬੇ ਟੇਕ ਕੇ ਬਹਿ ਜਾ, ਤੂੰ ਹੋਰ ਨਾ ਮੈਥੋਂ ਕਰਵਾ ਲਈ। ਤੂੰ ਹਰ ਵਾਰੀ ਮੇਰੇ ਵੱਲ ਕਲੇਸ਼ ਪਵਾ ਦਿੰਨੀ ਹੈਗੀ।
ਮਾਸੀ ਤੂੰ ਸਿਆਣੀ ਬਣੀ ਐ, ਕਿਉਂ ਇਹ ਗੱਲਾਂ ਕਰਦੀ ਉਹਨੇ? ਕਦੇ ਤਾਂ ਹਿੰਡਾਂ ਨੂੰ ਛੱਡ ਦਿਆ ਕਰ ਪਰੇ।
ਮੈਂ ਜਾਣ ਨਹੀਂ ਦਿੰਦੀ, ਬਸ ਤੈਨੂੰ ਕਿਹੜਾ ਕਹਿਤਾ।
ਬਈ ਤੁਸੀਂ ਮੈਨੂੰ ਕਹਿ ਦਿੰਦੇ ਹੋ ਕਿ ਇਹ ਬੋਲਦੀ ਆ, ਹੁਣ ਦੇਖ ਲੈ ਜਾਣ ਕੇ ਡਿੱਕੇ ਲਾਉਂਦੀ ਆ ਜਾਣ ਕੇ।
ਭੈਣੇ, ਮੈਨੂੰ ਹਰਪ੍ਰੀਤ ਨੇ ਕਿਹਾ ਸੀ ਵੀ ਮਾਸੀ ਨਾ ਪੰਗਾ ਜ਼ਰੂਰ ਕਰੂ। ਉਹ ਮਹਾ ਸਿਆਣੀ ਬਣੀ ਹੁੰਦਾ, ਸਿਆਣੀ ਹੋ ਗਈ ਹੁਣ, ਕਾਹਨੂੰ ਮਹਾ ਇਹੋ ਜਿਹੇ ਕੰਮ ਕਰੂ ਇਹ?
ਇਹ ਨਹੀਂ ਸਿਆਣੀ ਹੁੰਦੀ, ਸਿਵੇ ਚ ਲੱਤਾਂ ਗਈਆਂ, ਇਹ ਨਹੀਂ ਸਿਆਣੀ ਹੁੰਦੀ ਗੀ। ਆਪਾਂ ਨੂੰ ਸਿਆਣਾ ਹੋਣਾ ਪਊਗਾ, ਇਹ ਨਹੀਂ ਕਦੇ ਹੁੰਦੀ ਸਿਆਣੀ।
ਤੁਸੀਂ ਹਾਂ, ਤੁਸੀਂ ਬਾਹਲੇ ਸਿਆਣੇ ਹੋ ਨਾ, ਕੰਮ ਤੇਰਾ ਪਿਓ ਕਰੂਗਾ।
ਆਈ ਤੇ ਜਾਂਦੀ ਤੇਰੀ ਧੀ, ਉਹ ਤਾਂ ਕਰ ਲਿਆ
ਮਾਸੀ
ਨਾ ਮੇਰੀ ਧੀ ਕੰਮ
ਕਰੂਗੀ ਕੰਮ।
ਮਾਸੀ, ਇੱਧਰ ਮੂੰਹ ਕਰ ਮੇਰੇ ਬਣੀ।
ਕਰਨ ਵਾਸਤੇ ਆਈ ਹੈ। ਹਾਂ,
ਤੂੰ ਮੇਰੇ ਪਿਓ ਨੂੰ ਫੜੀ ਜਾਨੀ ਹੈ, ਕਹਾਂ ਕਿਹੜੀਆਂ ਗੱਲਾਂ ਕਰਦੀ ਐ ਤੂੰ?
ਆਹੋ ਫਿਰ ਤੇਰੇ ਪਿਓ ਨੂੰ ਫੜੋ ਨਾ, ਕੰਮ ਤੇਰਾ ਪਿਓ ਕਰੂਗਾ ਇੱਥੇ।
ਲੈ ਫਿਰ ਤੂੰ ਐਂ ਕਰ, ਮੇਰੇ ਪਿਓ ਨੂੰ ਬੋਲਦੀ ਨਾ, ਮੈਂ ਤਾਂ ਹੁਣ ਲੈ ਕੇ ਹੀ ਜਾਊਂਗਾ ਉਹਦੀ ਭੈਣ ਨੂੰ। ਫਿਰ ਤੂੰ ਹਟਾ ਕੇ
ਚੱਲ ਬਈ ਚੱਲ,
ਚੜਾ ਚੜਾ ਕੇ ਦਿਖਾ ਤੂੰ ਫਿਰ, ਜੇ ਨਾ ਸਿੱਟੇ ਸੁਣ ਦੋਨਾਂ ਨੂੰ ਭੈਣ ਭਰਾਵਾਂ ਨੂੰ ਚੜ ਚੜ ਤੂੰ ਲੈ।
ਦਿਖਾ ਮੈਨੂੰ। ਹਾਂ ਭੈਣੇ, ਮੈਨੂੰ ਮੋੜ ਲੈਣ ਦੇ।
ਚੱਲ ਬਈ ਮੋੜ।
ਹਾਂ, ਚੜਾ ਕੇ ਤਾਂ ਦੇਖ, ਜੇ ਮੈਂ ਨਾ ਧੱਕਾ ਦਿੱਤਾ ਮੋਟਰਸਾਈਕਲ ਤੋਂ।
ਤੂੰ ਤਾਂ ਕੁਛ ਹੋਰ ਨਾ ਕਰ ਲੈ, ਡੂੜ ਹੱਡੀਆਂ ਗੀਆਂ।
ਚੱਲ ਬਈ।
ਬਈ ਮੈਂ ਚਾਹ ਜੂ ਨਹੀਂ ਦਿੰਦੀ।
ਮੈਂ ਤੈਨੂੰ ਕਿਹਾ ਤੂੰ ਛੱਡ ਖੜਾ ਕੇ ਮੈਨੂੰ ਪਾ ਜਾਣ ਦੇ।
ਮਾਸੀ ਤੈਨੂੰ ਜਦ
ਮੈਂ ਜਮਾਂ ਨੀ ਜਾਣ ਦੇਣਾ
ਮਾਸੀ
ਤੂੰ
ਤੈਨੂੰ ਕੁੜੀਏ, ਤੂੰ
ਕੋਈ
ਬਹਿ ਜਾ,
ਬਹਿ ਜਾ ਟਿੱਕੇ।
ਤੂੰ ਸਿਆਣੀ ਬਣ ਜਾ।
ਤੂੰ ਵਧੀਆ ਇੱਜ਼ਤ ਮਾਰਨਾ ਬਹਿ ਜਾ।
ਨਾ ਤੂੰ ਸਿਆਣਾ ਬਣ ਜਾ, ਤੂੰ ਬਹਿ ਜਾ, ਲੈ ਜਾ ਮੋਟਰਸਾਈਕਲ ਜਦ ਤੁਰਦਾ ਹੋ,
ਮੈਂ ਤਾਂ ਹੀ ਸਿਆਣਾ ਗਾ, ਕੋਈ ਮੈਂ ਉਹ ਦੋ ਦਿਨਾਂ ਨੂੰ ਛੱਡ ਜੂੰਗਾ।
ਮੈਂ ਕਹਿੰਦੀ ਤੂੰ ਇੱਜ਼ਤ ਮਾਰਨਾ ਟੇਕ ਜਾ, ਟੇਕ ਜਾ, ਕਾਹਦੀ ਖਾਤਰ ਕਰਾਉਣੀ ਆ ਆਪਦੇ ਵਾਲੀ?
ਜਦ ਤੂੰ ਤੁਰਦਾ ਹੋ।
ਭੈਣੇ ਬਹਿ ਜਾ ਤੂੰ, ਮੈਨੂੰ ਫੜਾ ਭੈਣੇ ਬੈਗ ਉਰੇ।
ਤੂੰ ਕੁੜੀਏ ਬਹਿ ਜਾ,
ਲੈ ਬਈ ਬੈਗ ਫੜ। ਤੂੰ ਨਾ ਇਸ ਹਿਸਾਬ ਚ ਨਹੀਂ ਆਉਂਦੀ ਹੈਗੀ ਗੀ। ਬੈਠ ਉੱਥੇ, ਮੈਂ ਤੈਨੂੰ ਕਿਹਾ ਤੂੰ ਬੈਠ ਉੱਥੇ।
ਕਾਹਨੂੰ ਭੈਣੇ ਤੂੰ ਇਹਦੇ ਨਾਲ ਬੋਲੀ ਜਾਂਦੀ, ਇਹ ਤਾਂ ਹੈਗੀ ਜਿਹੀ ਜੀ ਹੈਗੀ ਐ।
ਚੱਲ ਬਈ।
ਭੈਣੇ ਰੱਖ ਲੈਣ ਦੇ ਬੈਗ ਨੂੰ, ਕੀ ਐ ਫਿਰ ਦੇਖੀ ਜਾਊ। ਰੱਖਦੀ ਐ, ਰੱਖ ਲੈਣ ਦੇ ਬੈਗ।
ਬਾਈ ਹੁਣ ਤੂੰ ਦੱਸ ਮੈਂ ਕੀ ਕਰਾਂ? ਆ ਹੁਣ ਕਲੇਸ਼ ਹੀ ਪਊਗਾ ਰਾਜਵੀਰ।
ਕਲੇਸ਼ ਤਾਂ ਹੁਣ ਪਾਈ ਜਾਂਦੀ ਐ। ਮਾਸੀ ਸਿਆਣੀ ਬਣ ਜਾ।
ਜਾ ਵਗ ਜਾ, ਉੱਡ ਜਾ ਦੋਨੇ, ਜਾਓ ਜਾਓ ਵਗ ਜਾ।
ਮਾਸੀ ਫੜਾਏ ਤੂੰ ਬੈਗ।
ਨਾ ਆਪਦੇ ਥੱਲੀ ਦੇ ਸਮਾਈ ਤੇ ਪਾਈ ਆਦੇ ਤੇਰੇ ਭਰਾ ਕੋਲੇ ਬਥੇਰੇ ਪੈਸੇ ਇਹਦੇ ਕੋਲੇ,
ਮੇਰੇ ਨਾ ਆ ਪੇਕੇ ਨਾ ਆ ਛੂਟ ਨਾ ਮੇਰੇ ਪੇਕੇ ਵਾਲੇ, ਤੂੰ ਮੈਨੂੰ ਕਿਹੜੇ ਬਰੀਆਂ ਦੇ ਛੂਟ ਲੈ ਕੇ ਦਿੱਤੀ ਹੈਗੀ?
ਇਹ ਬਥੇਰੇ ਪੈਸੇ ਤੇਰੇ ਭਰਾ ਕੋਲੇ।
ਹੈਗੇ ਆ ਮੇਰੇ ਭਰਾ ਕੋਲ ਤਾਂ ਬਹੁਤ ਪੈਸੇ ਆ,
ਹਾਂ, ਤੈਨੂੰ ਹੋਰ ਸਮਾ ਕੇ ਦੇ ਦੂਗਾ।
ਆਪੇ ਸਮਾ ਦੂਗਾ। ਹੁਣ ਤੱਕ ਨਾ ਪੇਕਿਆਂ ਦੀ ਛੂਟ ਹੀ ਪਾਉਣੀ ਆ ਮੈਂ।
ਮੇਰੇ ਲਈ ਮੇਰੇ ਸੂਟ ਨੇ ਇਹਦੇ ਚ, ਮੈਂ ਮੁੰਡੇ ਮੇਰੇ ਸੂਟ ਨੇ ਚ ਮੈਂ ਪਾਉਣ ਨੂੰ ਦਿੰਦੀ ਨਹੀਂ ਹੈਗੀ, ਠੀਕ ਹੈ?
ਮਾਸੀ ਤੇਰੇ ਕਿਹੜੇ ਛੂਟ ਨੇ ਭੈਣੇ?
ਮੈਂ ਲੈ ਲੈ ਕੇ ਦਿੱਤੇ, ਮੈਂ ਲੈ ਲੈ ਕੇ ਦਿੱਤੇ
ਇਹਦੇ ਛੂਟ ਹੈਗੇ ਬੁੜੀ ਦੇ?
ਕੁਛ ਨਹੀਂ, ਜਾਣ ਕੇ ਢੰਗ ਕਰਦੀ ਆ।
ਨਾ, ਮੈਂ ਸਮਾ ਸਮਾ ਕੇ ਦਿੱਤੇ ਨਾ ਜਿਹੜੇ, ਉਹ ਉੱਥੇ ਪਾ ਕੇ ਪਾੜ ਕੇ ਆ ਜੂਗੀ ਤੁਹਾਡੇ ਕੰਮ ਕਰ ਕਰਕੇ।
ਉਹ ਚਾਰ ਦਿਨਾਂ ਦੀ ਮਾਸੀ ਗੱਲ ਐ, ਸਿਆਣੀ ਬਣ ਜਾ ਤੂੰ।
ਹਾਂ,
ਕਿਉਂ ਉਹ ਕਰੀ ਜਾਂਦੇ?
ਰਾਜਵੀਰ ਆਉਂਦੀ ਹੋਊਗੀ ਤੇ ਤੂੰ ਨਾ ਆਪਦੇ ਵਾਲੀ ਕਰਵਾ, ਫੇਰ ਤੂੰ ਮੈਨੂੰ ਬੁਰਾ ਬਣਾ ਦੇਂਗੀ।
ਬਣ ਜਾ ਸਿਆਣੀ ਤੂੰ। ਕੋਈ ਆਜੂਗੀ ਤੁਹਾਡੀ ਰਾਜਵੀਰ, ਕਿਧਰੇ ਨਹੀਂ ਜਾਂਦੀ, ਆਜੂ ਦੋ ਦਿਨਾਂ ਨੂੰ।
ਬਹਿ ਜਾ।
ਤੁਸੀਂ ਮਰੋ ਕੁੱਤੇ ਦੀ ਮੌਤ, ਵਗ ਜਾਓ ਬੇਸ਼ਰਮ ਬੰਦੇ।
ਆਹੀ ਸੁੱਖਾ ਸੁੱਖੀ, ਹਾਈ ਸੁੱਖਾ ਸੁੱਖੀ, ਚੱਜ ਦੀਆਂ ਸੁੱਖਾ ਨਾ ਸੁੱਖੀ ਕਦੇ।
ਮੈਂ ਤਾਂ ਕਹਿੰਦੀ ਤੁਹਾਡਾ ਐਕਸੀਡੈਂਟ ਹੋ ਜਾਏ ਜਾਂਦੇ ਨਾਲ।
ਆਹੀ ਸੁੱਖਾ ਸੁੱਖੀ, ਤੂੰ ਦੇਖ ਗੱਲਾਂ
ਦੇਖ ਦੇਖ ਦੇਖ, ਚੱਜ
ਹਾਂ, ਰਾਹ 'ਚ
ਕਰਦੀ ਹੈਗੀ।
ਦੇ ਬੋਲ ਬੋਲ ਲੈ ਚੱਜ ਦੇ।
ਜਾਂਦਿਆਂ ਨਾ ਇੱਥੇ। ਹਾਂ, ਮੈਂ ਤਾਂ ਕਹਿੰਦੀ ਹਾਂ
ਆ ਤੇਰੀ ਧੀ ਦਾ ਨਾ ਹੋਏ ਰਾਹ ਚ ਆਉਂਦੀ ਹੋਗੀ ਜਿਹੜੀ।
ਭੈਣੇ ਤੂੰ ਤਾਂ ਨਾ ਕਮਲ ਮਾਰੇ, ਤਾਂ ਮਾਰਦੀ ਐ ਜਿਹੀ ਜੀ।
ਇੱਥੇ ਮਰ ਜਾਓ ਜਾਂਦੇ ਜਾਂਦੇ। ਹਾਂ, ਇੱਥੇ ਹੀ ਮਰ ਜਾਓ ਜਾਂਦੇ ਜਾਂਦੇ।
ਕਾਹਨੂੰ ਵਿਚਾਰੀ ਨੂੰ ਮਾਰਦੀ ਐ ਇਹਨੂੰ? ਇਹ ਤਾਂ ਹੈਗੀ ਐ ਜਿਹੀ ਜੀ ਹੈਗੀ ਐ।
ਹਾਂ, ਕਾਹਨੂੰ ਤੁਹਾਨੂੰ ਘਰੇ ਜਾਣਾ ਪਵੇ।
ਹਾਂ, ਸੁੱਖਾ ਸੁੱਖ ਲੈ।
ਮੈਂ ਤਾਂ ਕਹਿੰਦੀ ਹਾਂ ਮਰ ਜਾਣ ਦੋਨੇ ਭੈਣ ਭਰਾ ਜਾਂਦੇ ਜਾਂਦੇ, ਇੱਥੇ ਰਾਹ 'ਚ ਹੋ ਜਾਏ ਇਹਨਾਂ ਦਾ ਐਕਸੀਡੈਂਟ, ਆ ਜੇ ਸੁਣਾਉਣੀ ਇਹਨਾਂ ਦੀ।
ਕਿਹੜੇ ਵੇਲੇ ਹੋ ਗਏ ਮੁੰਡੇ ਨੂੰ ਗਏ ਨੂੰ, ਹਜੇ ਤੱਕ ਨਹੀਂ ਆਇਆ। ਉਹ ਵੀ ਥੋੜਾ ਜਿਹਾ ਗੱਲਾਂ ਦਾ ਲਾਲਚ ਕਰਦਾ, ਗੱਲਾਂ ਕਰਨ ਬਹਿ ਗਿਆ ਹੋਊਗਾ ਬੁੜੀ ਨਾਲ। ਐ ਤਾਂ ਹੈ ਨੀ ਵੀ ਜਰਕਦੇ ਨੇ ਮੈਂ ਲੈ ਕੇ ਤੁਰ ਪਾ ਕੁੜੀ ਨੂੰ। ਕੁੜੇ ਹਰਪ੍ਰੀਤ, ਹਜੇ ਤੱਕ ਨਹੀਂ ਆਏ ਤੇ ਮੈਂ ਤੈਨੂੰ ਐ ਕਹਿੰਦੀ, ਮੈਂ ਕਿ ਫੋਨ ਲਾ ਕੇ ਦੇਖ ਦੋਨਾਂ ਦਾ, ਇੱਕ ਦਾ ਇੱਕ ਨੂੰ ਲਾ ਕੇ ਦੇਖ, ਭਾਵੇਂ ਗੱਲਾਂ ਨੂੰ ਲਾ ਲਾ, ਭਾਵੇਂ ਉਹਨੂੰ ਕਿਰਨਾਂ ਨੂੰ ਲਾ ਲਾ ਆਪਣੀ ਨੂੰ।
ਫੋਨ ਤਾਂ ਬੇਬੇ ਲਾ ਲਾਂਗੇ, ਤੈਨੂੰ ਨਹੀਂ ਪਤਾ ਹੁਣ ਬੁੜੀ ਦਾ, ਬੁੜੀ ਕਿੱਡੀ ਅੜਬਾ ਉਹਨਾਂ ਦੀ ਕਰਨਾ ਕੀ, ਐ ਨਹੀਂ ਪਤਾ ਬੁੜੀ ਤਾਂ ਜਵਾਬ ਦੇ ਦੇ ਗਏ ਨੂੰ, ਐ ਨਹੀਂ ਪਤਾ ਉਹੀ ਗੱਲ ਪਹਿਲਾਂ ਵਾਂਗੂ ਬੇਇੱਜ਼ਤੀ ਕਰਕੇ ਤੋਰ ਦਿਓ ਉਹਦੀ, ਕਹਦੇ ਮੈਂ ਤਾਂ ਭੇਜਦੀ ਨਹੀਂ।
ਫਿਰ ਉਹੀ
ਐਡੀ ਅੜਬ ਤਾਂ ਹੈਗੀ ਐ, ਮੈਂ ਤਾਂ ਐਵੇਂ ਦਿਮਾਗ ਨੇ ਕੰਮ ਨਹੀਂ ਕਰਿਆ, ਮਗਰੋਂ ਆਉਂਦੀ ਐ ਦਿਮਾਗ 'ਚ ਆ।
ਅੜਬ ਤਾਂ ਹੋਣਾ ਹੈਗੀ ਆ ਫਿਰ।
ਮੈਂ ਤਾਂ ਬਾਹਰ ਲਾ ਲਾਂਦੀ, ਤੂੰ ਨਾਲ ਵਗ ਜਾਂਦੀ, ਦੋਨੇ ਲੈ ਆਉਂਦੇ ਜਾ ਕੇ।
ਹਾਂ, ਨਾਲ ਮੈਂ ਵਗ ਜੀ। ਫਿਰ ਇਸੇ ਗੱਲ ਤੋਂ ਮੈਂ ਡਰੀ ਜਾਂਦੀ ਆ ਵੀ ਆ ਨਹੀਂ ਪਤਾ ਕਲੇਸ਼ਨ ਕਲੇਸ਼ ਪਾ ਕੇ ਖੜ ਗਈ ਹੋਵੇ ਦੋਨੇ ਭੈਣ ਭਰਾਵਾਂ ਨਾਲ।
ਹਾਂ, ਉਦੋਂ ਤਾਂ ਐ ਨਹੀਂ ਪਤਾ ਕਹਿੰਦੇ ਵੀ ਮੇਰੀ ਤਾਂ ਕੁੜੀ ਆਉਂਦੀ ਐ, ਮੈਂ ਤਾਂ ਜਾਣ ਨਹੀਂ ਦਿੰਦੀ। ਉਹ ਕੁੜੀ ਜੀ ਵੀ ਵੱਢਣ ਜੋਗਰੀ ਆ ਉਹਨਾਂ ਦੀ, ਉਹਦੀ ਆਉਂਦੀ ਆ ਉਹ ਵੀ, ਜਦੋਂ ਇਹਨੇ ਆਉਣਾ ਹੋਵੇ।
ਜਾਣ ਨਹੀਂ ਦੇ। ਆਹੋ, ਉਹ ਵੀ ਉਹਦੀ ਉਹਦੀ ਕਹਿ ਦਿੰਦੀ ਆ ਮੈਂ ਆਉਣੀ ਆ, ਵੀ ਆਪੇ ਬਸ ਫਿਰ ਇਹ ਫੋਨ ਕਰ ਦਿੰਦੇ ਆ ਵੀ ਤੂੰ ਫੋਨ ਕਰਕੇ ਕਹਿ ਦੇ ਵੀ ਮੈਂ ਆਉਣੀ ਆ, ਵੀ ਆਪੇ ਫਿਰ ਬਸ ਕਿਰਨਾ ਜਾਊਗੀ ਨੀ ਡਿੱਕਾ ਲਾਉਂਦੀ ਆ ਤੈਨੂੰ ਕਿਵੇਂ ਦਿੰਦੀ ਆ।
ਹਾਂ, ਦੇਖ ਲੈ ਬੇਬੇ, ਕਿੱਥੇ ਤਾਂ ਆਪਣੀ ਕੁੜੀ ਐ, ਆਪਣੀ ਤਾਂ ਐਂ ਕਹਿੰਦੀ ਆ ਵੀ ਪਹਿਲਾਂ ਤੂੰ ਜਾਇਆ, ਮੈਂ ਤੇਰੇ ਆਈ ਤੋਂ ਆਉਂਗੀ।
ਹੈ ਤੇ ਕਿੱਥੇ ਉਹ ਹੈ?
ਨਹੀਂ ਫਿਰ ਸਾਰੀਆਂ ਤਾਂ ਨੀ ਇੱਕੋ ਜਿਹੀਆਂ ਹੁੰਦੀਆਂ, ਪੰਜੇ ਉਂਗਲਾਂ ਇੱਕੋ ਸਾਰ ਤਾਂ ਨਹੀਂ ਹੁੰਦੀਆਂ।
ਹਾਂ
ਹੁਣ ਸਾਰੀਆਂ ਕੁੜੀਆਂ ਤਾਂ ਨਹੀਂ ਵੀ ਚੰਗੀਆਂ, ਸਾਰੀਆਂ ਮਾੜੀਆਂ ਨਹੀਂ, ਸਾਰੀਆਂ ਚੰਗੀਆਂ ਨਹੀਂ।
ਆਹ ਉਹਦੀ ਤਾਂ ਨਣਦ ਵੀ ਭੈੜੀ ਹੈ ਤੇ ਸੱਸ ਵੀ ਭੈੜੀ ਹੈ।
ਸੱਸ ਵੀ ਭੈੜੀ, ਦੋਨੇ ਮਾਵਾਂ ਧੀਆਂ ਇੱਕੋ ਜਿਹੀਆਂ ਹੀ ਨੇ।
ਕਿਰਨਾਂ ਨੂੰ ਤਾਂ ਫਿਰ ਬੇਬੇ ਮੈਂ ਫੋਨ ਲਾ ਕੇ ਪੁੱਛਾਂ ਵੀ ਤੁਰ ਪਏ ਕਿ ਨਾ?
ਫੋਨ ਲਾ ਕੇ ਪੁੱਛ ਪੁੱਤ ਵੀ ਤੁਰ ਪਏ ਕਿ ਕਿਵੇਂ ਆ ਕੁਛ।
ਹੋਰ ਹੁਣ ਮੇਰਾ ਤਾਂ ਆਪ।
ਨਾਲੇ ਫਿਰ ਤੂੰ ਐ ਕਰੀ, ਜੇ ਤੁਰ ਪਏ ਹੋਏ ਨਾ ਤੇ ਤੂੰ ਉਹਨਾਂ ਦੇ ਆਉਂਦਿਆਂ ਨੂੰ ਭਾਵੇਂ ਨੀਰਾ ਨੂਰਾ ਪਾ ਕੇ ਰੱਖ ਦੇ।
ਹਾਂ ਬੇਬੇ, ਨੀਰਾ ਹੁਣ ਮੈਂ ਤਾਂ ਕੱਪੜੇ ਨਹੀਂ ਲਾਏ ਉਦੋਂ ਤੋਂ, ਤੂੰ ਕਹਿੰਦੀ ਕਿ ਕੱਪੜੇ ਪਾਈ ਰੱਖ, ਤੇ ਹੁਣ ਮੈਂ ਨਵੇਂ ਕੱਪੜਿਆਂ ਨਾਲ ਸੰਨੀ ਕਿਵੇਂ ਰਲਾਉਣ ਜਾਵਾਂ?
ਨੀ ਮੈਨੂੰ ਆਸ਼ੇ ਮੈਂ ਚਾਹ ਨੀਰਾ ਪਾ ਕੇ ਧਰ ਦਿੰਦੀ, ਫਿਰ ਕੇ ਰਾ ਕੇ ਉਹ ਵੀ ਚਾਹ ਪਾਣੀ ਪੀਣਗੇ, ਫਿਰ ਤੈਨੂੰ ਪਤਾ।
ਬੇਬੇ ਦੇਖ, ਰੋਜ਼ ਮੈਂ ਕੰਮ ਕਰਦੀ ਆ, ਮੈਂ ਤੈਨੂੰ ਕਦੇ ਕੰਮ ਨੂੰ ਨਹੀਂ ਕਿਹਾ। ਆਹ ਇੱਕ ਦਿਨ ਤਾਂ ਮਾੜਾ ਜਿਹਾ ਹੱਥ ਮਾਰ ਲੇਂਗੀ, ਕੁਛ ਨਹੀਂ ਹੁੰਦਾ।
ਚੱਲ ਕੋਈ ਨਾ, ਫਿਰ ਮੈਂ ਮਾਰ ਲੂੰਗੀ।
ਹਾਂ,
ਚੱਲ ਚੰਗਾ ਫਿਰ, ਚੱਲ ਹੁਣ ਤੂੰ ਤਿਆਰ ਹੋ ਰਹੀ ਹੈਗੀ, ਕੱਪੜੇ ਪਾ ਛੱਡਿਆ। ਚੱਲ ਫਿਰ ਨਾ ਨੀਰਾ ਤਾਂ ਪਾ, ਚੰਗਾ ਫੋਨ ਲਾ ਕੇ ਪੁੱਛ ਫਿਰ ਭੈਣ ਭਰਾਵਾਂ ਨੂੰ ਦੋਨਾਂ ਨੂੰ।
ਜਾਂ ਤੂੰ ਸੰਨੀ ਰਲਾ ਦੇ ਜਾ ਕੇ ਫਿਰ।
ਫਿਰ ਮੈਂ ਪਾਵਾਂ ਨੀਰਾ? ਚੰਗਾ ਫਿਰ ਮੈਂ ਪਾਉਣੀ ਆ, ਚੱਲ ਕੋਈ ਨਾ।
ਹਾਂ, ਫਿਰ ਅੱਜ ਤਾਂ ਪਾਉਣੀ ਪਊ ਬੇਬੇ ਤੈਨੂੰ। ਦੇਖ ਲਾ ਨੀ, ਸਾਡੇ ਵਾਲੀ ਬੁੜੀ ਵੀ ਉਹੀ ਗੱਲ, ਜਮਾ ਹੱਦ ਹੀ ਹੋਈ ਪਈ ਐ। ਉਦੋਂ ਤਾਂ ਮੈਨੂੰ ਕਹਿੰਦੀ ਕਿ ਤੂੰ ਕੱਪੜੇ ਨਾ ਬਦਲ ਕੇ ਹੈ ਹੀ ਰੱਖ ਲਾ, ਤੈਨੂੰ ਉਹਦੀ ਛੱਡ ਆਊਗਾ ਮੁੰਡਾ, ਤੇ ਹੁਣ ਕਹਿੰਦੀ ਕਿ ਤੂੰ ਸੰਨੀ ਰਲਾ ਦੇ ਜਾ ਕੇ। ਲੈ ਭਲਾ ਜੇ ਮੈਂ ਸੰਨੀ ਰਲਾਉਣ ਲੱਗ ਗਈ, ਮੇਰੇ ਤੇ ਸਾਰੇ ਤੂੜੀ ਪਾਜੂ ਕੱਪੜਿਆਂ 'ਚ। ਹੁਣ ਲੋੜ ਤਾਂ ਇਹ ਮਾਵਾਂ ਧੀਆਂ ਹੀ ਆਉਂਦੀਆਂ ਹੁੰਦੀਆਂ। ਕਿਰਨਾ ਉਹੀ ਗੱਲ, ਕਿਰਨਾ ਤਾਂ ਚੰਗੀ ਐ, ਇਹ ਬੇਬੇ ਵੀ ਥੋੜਾ ਜਿਹਾ ਨਾ ਲੋਕਾਂ ਦੇ ਮਗਰ ਲੱਗ ਕੇ ਬੈਬਤਾਂ ਜਿਹੀਆਂ ਕਰਨ ਲੱਗ ਜਾਂਦੀ ਹੈਗੀ। ਚਲ ਕੋਈ ਨਹੀਂ, ਹੁਣ ਸੰਨੀ ਤਾਂ ਮੈਂ ਇਸੇ ਤੋਂ ਰਲਵਾਉਂਗੀ ਤੇ ਮੈਂ ਫੋਨ ਲਾ ਕੇ ਪੁੱਛਦੀ ਆਂ ਵੀ ਕਦੋਂ ਕੁ ਚੱਲੋਗੇ, ਕਿਹੜੇ ਵੇਲੇ ਹੋ ਗਏ ਤੈਨੂੰ ਗਏ ਨੂੰ। ਤੁਰ ਪੋ, ਹੁਣ ਮੈਨੂੰ ਵੀ ਛੱਡ ਕੇ ਆਉਣਾ ਫਿਰ। ਮੈਨੂੰ ਤਾਂ ਭਾਵੇਂ ਅੱਡੇ ਦੀ ਚੜਾਈ, ਮੈਨੂੰ ਤਾਂ ਕਿਹੜਾ ਪਿੰਡ ਛੱਡ ਕੇ ਆਊਗਾ।
ਤਾਂ ਬਾਹਲੀ ਭੈੜੀ ਆ ਬੁੜੀ ਹਨਾ, ਕਿਵੇਂ ਕੱਟਦੀ ਐ ਤੂੰ ਉਹਦੇ ਨਾਲ?
ਬਾਹਲੀ ਚੰਦਰੀ ਬੁੜੀ ਆ ਬਾਈ, ਪਤਾ ਨਹੀਂ ਤੁਸੀਂ ਤਾਂ ਮੈਂ ਕਰਾਂ ਕੀ, ਬਾਹਲੀ ਚੰਦਰੀ ਬੁੜੀ ਆ, ਬਹੁਤ ਜ਼ਿਆਦਾ ਚੰਦਰੀ ਬੁੜੀ ਹੈਗੀ।
ਐਡੀ ਭੈੜੀ ਬੁੜੀ ਨਾ ਕਿਵੇਂ ਕੱਟ, ਨਾਲੇ ਮੰਦੇ ਵਾਲੇ ਬੋਲ ਬੋਲਦੀ ਤੀ।
ਦੇਖ ਲੈ, ਕਹਿੰਦੀ ਤੁਹਾਡਾ ਐਕਸੀਡੈਂਟ ਹੀ ਹੋ ਜੇ, ਦੇਖ ਲੈ ਲੈ।
ਹਾਂ, ਲਈਆਂ ਜਿਹੀਆਂ ਗੱਲਾਂ ਕਰਦੀ ਆ। ਮੈਨੂੰ ਗੁੱਸਾ ਤਾਂ ਇੰਨਾ ਆਉਂਦਾ ਸੀ, ਮੈਂ ਕਿਹਾ ਮੈਂ ਮੋਟਰਸਾਈਕਲ ਖੜਾ ਕੇ ਨਾ ਇਹਨੂੰ ਧੱਕਾ ਮਾਰਾਂ ਮੈਂ ਇੱਥੇ, ਇਹਦਾ ਹੁਣ ਹੀ ਕਰ ਦਿਆਂ ਇਹਦਾ ਕੰਮ ਮੈਂ।
ਜਮੀ ਨਹੀਂ, ਨੂੰਹਾਂ ਪੁੱਤਾਂ ਵਾਲੀ ਤਾਂ ਗੱਲ ਹੀ ਹੈ ਨਹੀਂ ਬਾਈ।
ਹਾਂ,
ਹਜੇ ਤੁਸੀਂ ਆ ਗਈ।
ਆ ਗਈ ਕਿਰਨਾ?
ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ।
ਕੀ ਆ ਗਈ ਬੇਬੇ?
ਹਾਂ
ਬੁੜੀ ਨੇ ਤਾਂ ਸਾਡੇ ਨਾਲ ਬਾਹਲੀ ਬੁਰੀ ਕੀਤੀ ਐ।
ਬੂ ਉਹੀ ਗੱਲ ਹੋ ਗਈ ਅੱਛਾ ਸੱਸ ਨੂੰ।
ਹਾਂ, ਨਾ ਕੋਈ ਚਾਹ ਨਾ ਪਾਣੀ, ਹਜੇ ਐਂ ਕਹਿੰਦੀ ਤੁਸੀਂ ਤੁਹਾਡਾ ਐਕਸੀਡੈਂਟ ਹੋਏ ਜਾਂਦਾ ਤਾਂ ਭੈਣ ਭਰਾਵਾਂ ਦੋਨਾਂ ਦਾ, ਇੰਨੇ ਜਿਹੇ ਗੰਦੇ ਬੋਲ ਬੋਲਦੀ ਐ।
ਹਾਂ ਬੂ ਮੈਂ ਮਰ ਜਾ, ਕਿੱਡੇ ਜੇ ਕਹੇ ਜੇ ਬੋਲਕ ਬੋਲਕ।
ਕਹਿੰਦੀ ਤੂੰ ਤੁਹਾਡੇ ਰਾਹ 'ਚ ਉੱਥੇ ਜਾਂਦਾ ਐਕਸੀਡੈਂਟ ਹੋਇਆ, ਤੁਸੀਂ ਮਰ ਜਾਓ, ਬਾਹਲਾ ਕੁਛ
ਹਾਂ,
ਹਾਏ ਹਾਏ, ਦੇਖ
ਕੀਤਾ। ਹੋਰ
ਸਾਡੇ ਤਾਂ ਕਹਿੰਦੀ ਇੰਨੇ, ਹਾਂ ਸਾਡੇ ਕਹਿੰਦੇ ਇੰਨੇ ਘਰੇ ਕੰਮ ਨੇ, ਸਾਨੂੰ ਤਾਂ ਮਰਨ ਦਾ ਟਾਈਮ ਨਹੀਂ।
ਲਾ ਵੀ ਤੂੰ ਤਾਂ ਉਮਰ ਖਾਈ ਬੈਠੀ ਐ।
ਮਾਮਾ ਮਰਨ ਦਾ ਟਾਈਮ ਤਾਂ ਆਪ ਹੀ ਲੈ ਲੂ ਤਾਂ ਰੱਬ।
ਇਹੋ ਜਿਹੀਆਂ ਗੱਲਾਂ।
ਹੋ ਹੋ ਦੇਖ ਲਾ ਕਹੇ ਜੇ ਬੋਲਕ ਬੋਲ ਦੇਖ ਲਾ ਕਰਦੀ ਹੈਗੀ।
ਹਾਂ
ਉਹ ਗੱਲ ਹੋਈ ਪਈ ਆ ਕਿ ਮੁਰਦਾ ਬੋਲੂ ਕਫਨ ਪਾੜੂ, ਇਹ ਤਾਂ ਉਹ ਗੱਲ ਹੋਈ ਪਈ ਆ।
ਹਾਂ, ਸੱਚਮੁੱਚ ਉਹਦੀ ਤਾਂ ਉਹੀ ਗੱਲ ਹੈ ਬੇਬੇ।
ਸਿਆਣੀ ਬਿਆਣੀ ਬੁੜੀ ਹੈਗੀ, ਕਿਵੇਂ ਬੋਲਦੀ ਆ? ਐ ਬੋਲਦੇ ਹੁੰਦੇ ਬੰਦਾ ਕਦੋਂ ਗਰਾਂ ਕੋਈ ਜਾਂਦਾ ਹੈਗਾ।
ਹਾਂ, ਮੈਨੂੰ ਕਹਿੰਦੀ ਜਾਣਾ ਜੂਣਾ ਨਹੀਂ, ਮੇਰੀ ਧੀ ਆਉਂਦੀ ਹੈਗੀ। ਮੈਂ ਕਿਹਾ ਭਈ, ਕਹਿੰਦੀ ਕਿਸੇ ਆਪਣਾ ਕੰਮ ਕੌਣ ਕਰਿਆ ਕਰੂ? ਮੈਂ ਜਦੋਂ ਤੇਰੀ ਧੀ ਆ ਗਈ ਤੇ ਧੀ ਕਰ ਦਿਆ ਕਰੂਗੀ।
ਕੋਈ ਤੇਰੀ ਧੀ ਆ ਗਈ, ਮਾਵਾਂ ਧੀਆਂ ਕਰ ਲਿਆ ਕਰੋ।
ਹਾਂ, ਮੈਂ ਕਿਹਾ ਹੁਣ ਤੂੰ ਐਂ ਦੇਖ ਲੈ, ਹੁਣ ਮੇਰੀ ਭਾਬੀ ਆ, ਹੁਣ ਮੈਂ ਜਾਊਂਗੀ, ਮੇਰੀ ਭਾਬੀ ਜਾਊਗੀ, ਹੁਣ ਉੱਥੇ ਜਾ ਕੇ ਮੈਂ ਹੀ ਕੰਮ ਕਰੂੰਗੀ।
ਹਾਂ,
ਹੁਣ ਮੈਂ ਬਾਈ ਜਾਣਾ ਵੀ ਤੇਰੀ ਧੀ ਕੰਮ ਕਰ ਲੂਗੀ, ਕਿੱਡੀ ਕੁ ਗੱਲ ਹੈਗੀ।
ਧੀ ਨੂੰ ਥੋੜਾ ਜਿਹਾ ਬਹਿ ਕੇ ਖਾਣ ਦਾ ਸੁਭਾਅ ਪੈ ਰਿਹਾ ਗਾ ਕਿ ਮਾਵਾਂ ਧੀਆਂ ਕਰ ਲਿਓ ਕਿ
ਆਹੋ, ਬਾਲਾ ਆਈਆਂ।
ਬੇਬੇ ਤਾਂ ਬਾਹਲੀ ਕਰੇ ਰਾਜਵੀਰ ਰਾਜਵੀਰ, ਉਹਦਾ ਜਵਾਨ ਸੁੱਕੇ ਰਾਜਵੀਰ ਰਾਜਵੀਰ ਕਰ, ਉਹਦੀ ਧੀ ਤੀ ਨਾ ਉਹ।
ਮਹਿੰਦੀ ਲੱਗੇ ਤੁਹਾਡੇ ਹੱਥਾਂ ਤੇ। ਹਾਂ ਅੱਛਾ ਦੇਖ ਲੈ ਫਿਰ, ਉਹ ਤਾਂ ਫਿਰ ਧੀ ਹੈਗੀ, ਇਹ ਬਗਾਨੀ ਧੀ ਹੈਗੀ, ਉਹ ਤਾਂ
ਹਾਂ, ਉਹ ਭਾਈ ਸਾਡੀ ਮੇਰੀ ਭੈਣ ਹੈ ਕਿਰਨਾ।
ਮੈਂ
ਹਾਂ, ਇਹ ਤਾਂ ਇੰਨੀਆਂ
ਫਿਰ ਆਈ।
ਤਾਂ ਬੈਗ ਫੜ ਫੜ ਕੇ ਧੱਕੇ ਮਾਰੇ ਪੂਰੇ ਬਾਈ ਨੂੰ, ਬਲਾ ਹੀ ਕੁਛ ਬੋਲਦੀ ਸੀਗੀ।
ਗੱਲਾਂ ਕਰਦੀ। ਚਲ ਆ ਜਾ ਭੈਣੇ, ਹੁਣ ਇੱਥੇ ਤਾਂ ਨਹੀਂ ਖੜੇ ਰਹੋਗੇ, ਆ ਜਾ।
ਚੱਲ ਕੋਈ ਨਾ, ਬੋਲੀ ਜਾਣ ਦੇ,
ਮੈਨੂੰ ਤਾਂ ਬਲਾ ਹੀ ਗੁੱਸਾ ਆਇਆ, ਮੇਰਾ ਜੀ ਕਰਦਾ ਸੀ ਢਿੱਡ ਵਿੱਚ ਦੀ ਲੰਘ ਜਾ, ਇੰਨਾ ਗੁੱਸਾ ਆਇਆ ਮੈਨੂੰ ਤਾਂ।
ਕੋਈ ਨਾ, ਕਹੇ ਜਾ ਬੋਲੀ ਜਾਣ ਦੇ, ਕਹੇ ਜਾ ਮਤਾ ਹੁੰਦਾ ਬੰਦਾ ਹੋ ਜਾ ਬਸ ਵਰਤ ਲੈਂਦਾ ਹੁੰਦਾਗਾ। ਕਰ ਬਸ ਉਹ ਗੱਲ ਮੰਗੂ ਨਾ ਸੱਚ ਬੰਦੀ ਬਾਣ ਪਾਈ ਜੇ ਪਸ਼ੂ ਹਟਦਾ ਨਹੀਂ ਹੁੰਦਾ।
ਬਸ ਉਹੀ ਗੱਲ ਹੈ,
ਸਿਵਿਆਂ ਚ ਲੱਤਾਂ ਹੋਈਆਂ ਪੰਗਾ ਉਹਦੀਆਂ,
ਕੋਈ ਨਾ ਬਹਿ ਜਾ ਪੁੱਤ,
ਆ ਜਾ।
ਤਾਂ ਵੀ ਨਹੀਂ ਉਹ ਕਰਦੀ ਹੈਗੀ ਗੀ।
ਕੋਈ ਨਾ ਬਹਿ ਜਾ।
ਬਹਿ ਜਾ ਬਹਿ ਜਾ ਬਹਿ ਜਾ, ਕੋਈ ਨਾ ਬੋਲੀ ਜਾਣ ਦੇ, ਕਹੇ ਜਾ ਬੋਲਦੀ ਹੈਗੀ, ਆਪੇ ਬੋਲ ਕੇ ਬੈਠ ਜਾਂਦੀ ਹੈ। ਮੈਨੂੰ ਤਾਂ ਪਰ ਆਈ ਸੀ ਵੀ ਆਈ ਨਹੀਂ ਪਤਾ ਤੋਰੂ ਕਿ ਨਾ ਤੋਰੂਗੀ ਕਲੇਸਣ, ਅੱਗੇ ਕਈ ਵਾਰੀ ਮੁੰਡਾ ਖਾਲੀ ਮੋੜਿਆ।
ਤੋਰਿਆ ਤੂਰਿਆ ਕਿਹੜਾ ਗਾ, ਅਸੀਂ ਤਾਂ ਧੱਕੇ ਨਾਲ ਆਏ ਆਂਗੇ, ਬੈਗ ਲਕੋਲਿਆ ਸੀ, ਬੁਰੇ ਹਾਲ ਬਲਾਈ ਕੁਛ ਕੀਤਾ।
ਦੇਖ ਲਾ ਨਾ ਕੋ ਤੂੰ ਆਖ ਮਟਿਆਰ ਸੀ ਤੇ ਤੂੰ ਨਹੀਂ ਸੀ ਆਪਦੇ ਪੇਕੀ ਜਾਂਦੀ।
ਹੋਰ ਉਹੀ ਤਾਂ ਗੱਲ ਆ ਗਈ।
ਲੈ ਬਣੇ ਪਾਣੀ ਪੀ ਲੈ।
ਸਤਿ ਸ਼੍ਰੀ ਅਕਾਲ।
ਲੈ ਕਿਰਨਾ ਪਾਣੀ। ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਵੀ?
ਹੋਰ ਠੀਕ ਆ? ਹਾਂ ਠੀਕ ਆ, ਵਧੀਆ, ਤੁਸੀਂ ਦੱਸੋ?
ਠੀਕ ਠਾਕ ਵਧੀਆ। ਪਹੁੰਚ ਹੀ ਗਏ ਫਿਰ?
ਕੀ?
ਪਹੁੰਚੇ ਕਾਹਦਾ ਪਹੁੰਚੇ, ਬਸ ਪਹੁੰਚ ਗਏ।
ਹਾਂ, ਕੀ ਪਹੁੰਚ ਗਏ?
ਬਥੇਰੀਆਂ ਸੁੱਖਾਂ ਸੁੱਖੀਆਂ ਸੀ, ਕਹਿੰਦੀ ਰਾਹ 'ਚ ਮਰ ਜਾਓ ਤੁਸੀਂ।
ਹਾਂ, ਇਹੋ ਜਿਹੇ ਬੋਲ ਬੋਲਦੀ ਐ ਬੁੜੀ, ਐਡੀ ਗੰਦੀ ਐ।
ਨਹੀਂ ਦੇਖ ਦੇਖ ਲਾ
ਮੈਂ ਮਰ ਜਾ ਨਾ, ਮਾੜਾ ਮੋਟਾ ਕਹਿ ਨਹੀਂ ਸਕਦੇ ਉਹਨੂੰ ਕੋਈ?
ਮੇਰਾ ਤਾਂ ਜੀ ਦਾ ਕਰਦਾ ਸੀ ਮੈਂ ਇਹਨੂੰ ਧੱਕਾ ਦੇ ਦੇ, ਇੱਥੇ ਨਾ ਪਾ ਦਿਆਂ ਭੋਗ।
ਕਹਿ ਕੀ
ਬੇ ਪੁੱਤ ਕਾਹਨੂੰ ਦੇਣੇ ਨੇ ਧੱਕੇ, ਐਵੇਂ ਆਏ ਆਖਣਗੇ ਵੀ ਉਹ ਭਰਾ ਆਇਆ ਸੀ ਉਹਦਾ ਇੱਥੇ ਲੜਾਈਆਂ ਕਰਕੇ ਗਿਆ ਹੈਗਾ, ਉਹ ਤਾਂ ਹੈਗੀ ਹੈਗੀ ਹੈਗੀ।
ਆਹੋ ਆਹੋ, ਫਿਰ ਉਹ ਤਾਂ ਐਂ ਕਰਦੀ ਹੁੰਦੀ ਆ, ਆਏ ਵਾਰੀ ਐਂ ਕਰਦੀ ਆ ਕਿਰਨਾ ਤੇਰੇ ਨਾਲ।
ਆਈ ਵਾਰੀ ਮੈਂ ਉਹਨੂੰ ਹਾਈ ਕਹਤਾ, ਮੈਂ ਕਿਹਾ ਤੂੰ ਕਦੇ ਤਾਂ ਉਹ ਕਰ ਲਿਆ ਕਰ, ਹੱਸ ਕੇ ਤੋਰ ਦਿਆ ਕਰ ਕਦੇ ਤਾਂ ਤੂੰ, ਮੈਂ ਤਾਂ ਹਰੇਕ ਗੱਲ ਤੇ ਨੰਨਾ ਪਾਉਣੀ ਆ, ਬਲਾਈ ਕੁਛ ਕਰਦੀ ਸੀ ਸੱਚੀ, ਇੰਨਾ ਮਨ ਭੈੜਾ ਹੋਇਆ ਮੇਰੇ ਤਾਂ।
ਹਾਂ
ਘੁੱਟ ਪਾਣੀ ਦੀ ਵੀ ਨਹੀਂ ਪਿਆਈ, ਚਾਹ ਤਾਂ ਕੀ ਪਿਆਉਣੀ ਸੀ।
ਨਾ ਆਖੇ ਤੂੰ ਕਿਵੇਂ ਆਪਦੀ ਧੀ ਨੂੰ ਡੀਕੀ ਜਾਂਦੀ ਐ, ਉਵੇਂ
ਹਾਂ
ਹਾਂ,
ਆਖ ਮੇਰੇ ਵੀ ਡੀਕਦੇ ਨੇ, ਮੇਰੇ ਪੇਕੇ ਮੈਨੂੰ
ਹਾਂ,
ਮੈਂ ਕਿਹਾ ਸੀ, ਮੈਂ ਕਿਹਾ ਮੇਰੇ ਵੀ ਡੀਕਦੇ ਆ, ਕਹਿੰਦੀ ਮੇਰੀ ਧੀ ਆਊਗੀ, ਤੂੰ 4 ਦਿਨ ਕੰਮ ਕਰ ਲਿਆ ਕਰੀ, ਉਹ ਫਿਰ ਝੋਨਾ ਲਾ ਲਾ।
ਡੀਕਦੇ ਨੇ।
ਮੈਂ ਕਿਹਾ ਮੇਰੇ ਵੀ ਪੇਕੇ ਲਾਈ ਜਾਂਦੇ ਝੋਨਾ। ਮੈਂ ਕਿਹਾ
ਨਹੀਂ ਭੈਣੇ, ਇਹ ਤਾਂ ਧੀ ਨੂੰ ਬਸ ਮੂਹਰੇ ਰੱਖਦੀ ਐ ਹਰੇਕ ਗੱਲ 'ਚ।
ਨਾ ਫਿਰ ਹੁਣ ਆਏ ਐ, ਜੇ ਕੁੜੀ ਨੇ ਆਉਣਾ ਹੈ, ਕੁੜੀ ਸਹੁਰੀ ਕਿਹੜਾ ਕੰਮ ਨਹੀਂ ਕਰਦੀ, ਜੇ ਦੋ ਦਿਨ ਇੱਥੇ ਆ ਕੇ ਕਰ ਲੂਗੀ।
ਉਹੀ ਤਾਂ ਗੱਲ ਆ, ਮੈਂ ਹਾਂ ਹੀ ਕਹਿਤਾ, ਮੈਂ ਕਿਹਾ ਵੀ ਜਦੋਂ ਮੈਂ ਜਾਂਦੀ ਆ ਮੇਰੀ ਭਰਜਾਈ ਪਿੰਡ ਜਾਊਗੀ, ਉੱਥੇ ਜਾ ਕੇ ਮੈਂ ਕਰੂੰਗੀ, ਤੇ ਮੈਂ ਕਿਹਾ ਮੈਂ ਵਗ ਜੂੰਗੀ ਤੇ ਇੱਥੇ ਆ ਕੇ ਉਹ ਕੰਮ ਕਰ ਲੈ, ਕਿੱਡੀ ਕੁ ਗੱਲ ਆ ਗਈ।
ਹਾਂ ਹਾਂ ਹਾਂ, ਫਿਰ ਹੁੰਦੀ ਹੈ ਤਾਂ ਭਾਈ ਕੁੜੀਆਂ ਦਾ ਤਾਂ ਅੱਜ
ਹੂੰ
ਮੈਂ ਤਾਂ ਪਹਿਲਾਂ ਹੀ, ਮੈਂ ਤਾਂ ਮੱਥਾ ਪਹਿਲਾਂ ਹੀ ਠਣਕਿਆ ਪਿਆ ਸੀ, ਮੈਂ ਤਾਂ ਡਰੀ ਜਾਂਦੀ ਸੀ, ਮੈਂ ਕਿਹਾ ਐ ਨਹੀਂ ਪਤਾ ਉੱਥੇ ਕਲੇਸ਼ ਪਾ ਕੇ ਖੜ ਗਈ ਹੋਵੇ ਜਵਾਕਾਂ ਨਾਲ।
ਕੱਲ।
ਮੈਂ ਕਿਹਾ
ਸਾਡੀ ਰਾਜਵੀਰ, ਸਾਡੀ ਰਾਜਵੀਰ ਐਂ ਕਰੀ ਜੀ ਉਹਦਾ ਲੈ।
ਲੈ, ਵਾਹ ਖਰੂ
ਹਾਂ,
ਪਤਾ ਨਹੀਂ ਕੀ ਰਾਜਵੀਰ।
ਲੈ ਦੱਸ।
ਨਾ ਫਿਰ ਜੇ ਤੁਹਾਡੀ ਰਾਜਵੀਰ ਹੈ, ਫਿਰ ਸਾਡੀ ਵੀ ਕਿਰਨ ਹੈ,
ਹਾਂ ਹਾਂ,
ਹੂੰ
ਸਾਡੀ ਵੀ ਤਾਂ
ਕਿਰਨਾਂ ਦਾ ਕੀ ਆ ਉਹ, ਕਿਰਨਾਂ
ਨਹੀਂ
ਕੁਛ ਲੱਗਦੀ ਹੈ।
ਦਾ ਕੀ ਆ?
ਰਾਜ ਥੋੜੇ ਜਿਹੇ ਰਾਜਵੀਰ ਨੂੰ
ਹਾਂ
ਹਾਂ, ਰਾਜਵੀਰ ਦੇ ਜ਼ਿਆਦੇ ਪੇਕੇ ਨੇ, ਕਿਰਨਾਂ ਦੇ ਪੇਕੇ ਨਹੀਂ।
ਰਾਜਾ ਦੇ ਮੂਹਰੇ ਰੱਖਦੀ ਐ।
ਉਹ ਮਖਿਆ ਆ ਜੂਗੀ, ਕਿਧਰੇ ਨਹੀਂ ਜਾਂਦੀ ਉਹ, ਉਹਦੀ
ਚੱਲ ਕੋਈ ਨਹੀਂ,
ਉਹੀ ਤਾਂ ਗੱਲ ਆ।
ਬਾਲੀ ਕਹਾ ਵੀ ਛੇਤੀ ਆ ਜੇ।
ਚੱਲ ਬੇਬੇ ਮੈਂ ਚਾਹ ਪਾਣੀ ਬਣਾਉਣੀ ਹੈ, ਚਾਹ ਪਾਣੀ ਬਣਾ ਕੇ ਫਿਰ ਤੂੰ ਮੈਨੂੰ ਚੜਾਈ।
ਕੋਈ ਨਾ ਪੁੱਤ,
ਚੱਲ ਫਿਰ
ਹਾਂ ਤੂੰ ਇਹਨੂੰ ਚੜਾਇਆ ਭਾਈ, ਹੁਣ
ਹਾਂ, ਨਹੀਂ
ਚਾਹ ਪੀ ਕੇ ਪੁੱਤ ਤੈਨੂੰ
ਦੋ ਦਿਨ ਲਾਇਆ ਆਈ।
ਮੈਂ ਐਂ ਕਰੂੰਗੀ, ਮੈਂ ਤਾਂ 4-5 ਦਿਨ ਲਾ ਕੇ ਆਉਂਗੀ, ਤੇਰੇ ਹੁੰਦੇ ਹੁੰਦੇ ਆ ਜਾਊ।
ਚੜਾ
ਨਾ ਨਾ ਕੋਈ ਨੀ ਲਾ ਆਈ, ਹੁਣ ਤਾਂ ਜਦੋਂ ਮੈਂ ਆਈਗੀ ਲੜ ਕੇ ਸਿੱਧੀ ਕਰਕੇ ਫੇਰ ਜਾਊਂਗੀ, ਜਮਾ ਸਿੱਧੀ ਕਰੂੰ ਉਹਨੂੰ।
ਹਾਂ, ਮੈਂ ਤਾਂ ਕਹਿੰਦੀ ਐਂ ਕਰ, ਹੁਣ ਛੁੱਟੀਆਂ ਛੁੱਟੀਆਂ ਜਾਈ ਨਾ।
ਜਾਂਦੀ ਨੀ ਹੈਗੀ ਗੀ ਮੈਂ, ਉਹਨਾਂ ਨਾਲੇ ਕੁੜੀ ਜੀ ਨੂੰ ਲੱਗਣ ਦੇ ਪਤਾ ਜਦੋਂ ਆਪ ਗੌਲੀਆਂ
ਹਾਂ
ਲੱਗਣ ਦੇ ਸੇਕ ਮਾਮਾ ਧੀਆਂ ਨੂੰ ਕਰਨ ਦੇ ਕੰਮ, ਕਿਤੇ ਤੈਨੂੰ
ਪਿਆ ਕਰਨਗੀਆਂ।
ਬੇਬੇ,
ਕਿਹੜਾ ਕੋਈ ਸੁਲਾ ਨਾਲ ਤੋਰਿਆ ਉਹਨੇ।
ਜਦੋਂ ਫਿਰ ਕਿਰਨਾਂ ਤਾਂ ਹੁਣ ਲਾਊਗੀ, ਹਜੇ ਤਾਂ ਦੇਖ ਲੈ ਕੈ ਤਰੀਕ ਪਈ ਐ, ਤੇ ਫਿਰ ਮੈਂ ਵੀ ਲੈ ਆਵਾਂ ਉਹਨੇ ਦਿਨ।
ਉਹਨੇ ਨੇ ਪੁੱਤ ਤੂੰ, ਮੈਂ ਤੈਨੂੰ ਦੱਸ ਦਿਆਂ ਗੱਲ, ਤੂੰ 2-4 ਦਿਨ ਪਹਿਲਾਂ ਆ ਜੀ, ਨਾ ਤਾਂ ਤੂੰ ਲੀੜਾ ਕੱਪੜਾ ਦਵਾ ਕੇ ਲਿਆਈ ਇਹਨੂੰ ਜਾ ਕੇ, ਹਾਂ
ਉਹ ਤਾਂ ਮੈਂ ਆਪ ਹੀ ਕਹੀ ਜਾਂਦੀ ਆ ਤੈਨੂੰ।
ਹਾਂ,
ਮਾਨਸਾ ਤੋਂ, ਤੇ ਨਾਲੇ ਫਿਰ ਕੋਈ ਨਾ, ਫਿਰ ਤੁਸੀਂ ਦੋਨੇ ਨਣਦ ਭਰਜਾਈ ਆਪਦੀਆਂ ਗੱਲਾਂ ਕਰਿਓ। ਹੁਣ ਫਿਰ ਆਈ ਤਾਂ ਨਹੀਂ ਵੀ ਤੂੰ ਹੁਣ ਉੱਥੇ ਵਗ ਜਾਏਂਗੀ,
ਉਹ ਨਾਲੇ ਫਿਰ ਛੱਡ ਕੇ ਆਉਣੀ ਕੋਈ ਭੈਣ, ਤੈਨੂੰ ਪਤਾ
ਹਾਂ
ਫਿਰ ਛੱਡ ਕੇ ਆਊਗਾ ਜੇ ਗੱਲਾਂ ਬਾਤਾਂ ਕਰਿਓ।
ਗੱਡੀ ਤੇ ਛੱਡਿਆ ਵਗ ਜਾਵੇ,
ਹੁਣ
ਆਹੋ, ਚੱਲ ਛੱਡ, ਅਸੀਂ ਆਵਾਂਗੇ ਦੋਨੇ ਜਾਣੇ।
ਖਬਰੇ ਕੀ ਬੋਲੂ ਗਿਆਨ ਵੀ ਦਾ ਪਤਾ ਨਹੀਂ ਕੀ ਬੋਲੂਗੀ।
ਦੋਨੇ ਛੱਡ ਆਇਓ।
ਗਏ ਨੂੰ ਫੇਰ ਐ ਨਹੀਂ ਪਤਾ ਪੁੱਠਾ ਬੋਲੇ, ਨਾਲੇ ਮੈਂ ਕਹਿ ਕੇ ਆਉਂਗੀ।
ਮੈਨੂੰ ਕਹਿੰਦੀ ਬਣਾਸ ਮਾਰ ਕੇ, ਕਹਿੰਦੀ ਤੂੰ ਕੀ ਤੋਂ ਪੁੱਛਿਆ? ਮੈਂ ਕਿਹਾ ਵੀ ਮੈਂ ਤੇ ਬੰਦੇ ਤੋਂ ਪੁੱਛਿਆਗਾ। ਜਦੋਂ
ਹਾਂ
ਹਾਂ,
ਉਹਨੇ ਕਹਿਤਾ ਵੀ ਤੂੰ ਵਗ ਜਾ, ਮੈਂ ਤੂੰ ਕਹਿੰਦੀ ਮੈਂ ਕਹਿੰਦੀ ਘਰ 'ਚ ਬੈਠੀ ਆ, ਤੂੰ ਮੈਥੋਂ ਨੀ ਪੁੱਛਦੀ, ਦੱਸ ਲੈ।
ਹਾਂ, ਆਹੋ ਭਾਈ
ਹਰੇ ਗੱਲ ਆ ਕਹਿੰਦੀ ਆ ਵੀ ਮੈਥੋਂ ਪੁੱਛ ਕੇ ਕਰਿਆ ਕਰੋ ਪੁੱਤ, ਮੈਨੂੰ ਪਤਾ
ਆਹੋ
ਮਾਲਕਣ ਕਹਿੰਦੀ ਆ ਹੁਣ ਸਾਰੀ ਉਮਰ ਐ ਕਹਿੰਦੀ ਆ ਵੀ ਮੇਰਾ ਰਾਜ ਚੱਲੇ, ਮੈਨੂੰ ਪੁੱਛ ਕੇ ਪੱਤਾ ਹਿੱਲੇ, ਮੇਰੇ ਬਿਨਾਂ ਤਾਂ ਪੱਤਾ ਵੀ
ਹੈ।
ਉਹ ਚਮੜਾਈ
ਨਾ ਹਿੱਲੇ।
ਪੱਤਾ ਨਾ ਹੱਲੇ।
ਵਾਲੀ ਰੱਖੀ ਆ ਬਾਈ ਨੇ, ਕੁੱਲ ਗੱਲ ਉਹ ਤੋਂ ਪੁੱਛ ਕੇ ਕਰਦਾ ਹੈ।
ਉਹ ਬਾਈ ਨਰਮ ਬਾਹਲਾ ਵਿਚਾਰਾ ਕਰੇ ਕੀ।
ਹਾਂ
ਹੁਣ ਬਾਈ ਨੂੰ ਵੀ ਜਮਾ ਸਿੱਧਾ ਕਰਕੇ ਤੁਹਾਨੂੰ ਤੁਹਾਡੇ ਬਾਈ ਨੂੰ ਵੀ ਕਰ ਲੈਣੂ ਵੀ ਉਹਨੂੰ ਵੀ ਕਰ ਲੈਂਦੇ ਮਾਂ ਦੀ ਪੂਜਾ।
ਚੱਲ ਕੋਈ ਨਹੀਂ, ਰਹਿ ਤੂੰ ਹੁਣ ਆ ਗਈ ਤੂੰ, ਕੋਈ ਨਹੀਂ ਐਵੇਂ ਜਦੋਂ ਤੇਰਾ ਆਈ ਗਈ।
ਨਹੀਂ ਕੋਈ ਨਾ, ਹੁਣ ਤੇਰੇ ਭਾਈ ਨੇ ਤਾਂ ਭੇਜਿਆ ਉਹਨੇ ਤਾਂ ਵਿਚਾਰੇ ਨੇ।
ਲੈ ਮੈਂ ਚਾਹ ਬਣਾ ਕੇ ਲਿਆਉਣੀ ਆ ਤੇ ਫਿਰ ਤੁਸੀਂ ਮੈਨੂੰ ਛੱਡ ਹੀ ਆਇਓ।
ਚੱਲ ਠੀਕ ਹੈ
ਹੁਣ ਤੂੰ ਬੁੜੀ ਵਾਂਗ ਥੋੜੇ ਹੀ ਜਾਣਾਗਾ, ਕਿ ਤੈਨੂੰ ਉਹਨੇ ਭੇਜਿਆ ਵੀ ਤੂੰ ਵਗ ਜਾ, ਬੋਲੀ ਜਾਣ ਦੇ, ਉਹਦਾ ਕੀ ਹੈਗਾ।
ਨਹੀਂ, ਹੁਣ ਦੋਨਾਂ ਨੂੰ ਸਿੱਧਾ ਕਰਕੇ ਤੋਰੂ ਮੈਂ, ਹੁਣ ਮੈਂ ਜਾਂਦੀ ਨਹੀਂ ਹੈਗੀ ਗੀ।
ਕੁੜੇ ਪੁੱਤ, ਐਵੇਂ ਫਰਕ ਪੈ ਜਾਂਦਾ ਹੁੰਦਾਗਾ, ਅਗਲਾ ਸਾਨੂੰ ਮਾੜੇ ਆਖੂਗਾ, ਉਹਨੂੰ ਨੀ ਮਾੜਾ ਕਹਿਣਾ। ਮੈਂ ਤੈਨੂੰ ਦੱਸਾਂ ਗੱਲ, ਬੁੜੀ ਨੂੰ ਨੀ ਮਾੜਾ ਕਹਿੰਦਾ ਅਗਲਾ, ਸਾਨੂੰ ਪੇਕਿਆਂ ਨੂੰ ਫੜਦਾ ਹੈਗਾ।
ਬੇਬੇ, ਚਾਹ ਲਿਆ ਘੁੱਟ ਪੀ ਕੇ ਜਾਈਏ ਫਿਰ ਅਸੀਂ, ਕਿਹੜਾ ਹੋਈ ਜਾਂਦਾ।
ਲਿਆਉਣੀ ਆ ਪੁੱਤ, ਫਿਰ ਛੱਡਿਆ ਉਹਨੂੰ ਹਰਪ੍ਰੀਤ ਨੂੰ।
ਦੇਖ ਲੈ ਬਾਈ, ਭਾਬੀ ਦਾ ਸੁਭਾਅ ਕਿੰਨਾ ਚੰਗਾ ਗਾ ਹਨਾ, ਇਹ ਕਿੰਨਾ ਸੋਚਦੀ ਆ ਗਈ ਮੇਰੇ ਬਾਰੇ ਵੀ, ਤੁਹਾਡੇ ਬਾਰੇ, ਘਰ ਬਾਰੇ। ਤੇ ਇੱਕ ਸਾਡੇ ਵਾਲੀ ਬੁੜੀ ਜੀ ਦੇਖ ਲੈ, ਸਾਡੇ ਵਾਲੀ ਕੁੜੀ ਜੀ ਜਮੇ ਹੀ ਨਹੀਂ ਸੋਚਦੀਆਂ ਹੈਗੀਆਂ।
ਭੈਣੇ ਬਸ ਤੇਰਾ ਕਰਮ ਹੀ ਮਾੜਾ ਤੀ, ਇਹਦਾ ਖੂਹ 'ਚ ਧੱਕਾ ਦੇ ਤੈਨੂੰ ਇਸ ਇਹ ਜਿਹੇ ਬੱਸ ਪਾਤਾ।
ਸਾਡੇ ਵਾਲੇ ਨੂੰ ਨਾ ਗਿੱਚੀ 'ਚ ਮੱਤ ਹੈਗੀ, ਜਮੇ ਨਹੀਂ ਸੋਚਦੀਆਂ।
ਹਾਂ,
ਮੇਰੇ ਬਾਰੇ ਤਾਂ ਕੱਲਾ ਕੱਲਾ ਆਪਦਾ ਘਰ ਚਾਹੀਦਾਗਾ, ਦੂਜਿਆਂ ਦਾ ਤਾਂ ਕੁਝ ਨਹੀਂ ਹੈਗਾ।
ਤੂੰ ਤਾਂ ਭੈਣੇ ਨਰਮੀ ਵਾਲੀ, ਜੇ ਹਰਪ੍ਰੀਤ ਹੋਵੇ ਨੂੰ 4 ਦਿਨਾਂ 'ਚ ਕਰਦੇ ਸਿੱਧੀ।
ਮੈਂ ਨਾ ਊਂ ਹੀ ਨਹੀਂ ਬਈ ਕਦੇ ਕਿਸੇ ਨਾਲ ਬੋਲੀ ਹੈਗੀ, ਬੋਲ ਕੇ ਰਾਜੀ ਨਹੀਂ ਮੈਂ ਤਾਂ, ਸਿਰ ਦੁਖਣ ਲੱਗ ਜਾਂਦਾਗਾ।
ਗੁੱਸਾ ਹੀ ਵਾਲਾ ਆਉਂਦੀ ਤੀ, ਮੰਦੇ ਬੋਲ ਬੋਲਦੀ ਤੀ।
ਉਹੀ ਤਾਂ ਗੱਲ ਹੈਗੀ ਆ। ਕੱਲ ਗਵਾਂਢੀਆਂ ਨਾਲ ਲੜ ਪਈ ਤੇ ਬਲਾ ਹੀ ਕੁਛ ਬੋਲੀ, ਸੱਚੀ ਸੋ ਅਗਲੇ ਨਾ ਬਾਹਰ ਤੱਕ ਵੜਨ ਜਾਣ। ਐਡੀ ਸ਼ਰਮ ਆਈ ਮੈਨੂੰ ਤਾਂ, ਮਸਾਂ ਕੰਟਰੋਲ ਕਰੀ ਮੈਂ। ਮੈਂ ਟੇਕੇ ਬਹਿ ਕੋ ਡੂਢ ਹੱਡੀਆਂ ਗਈਆਂ, ਕੋਈ ਤੋੜ ਕੇ ਤੁਰ ਜੂਗਾ। ਸ਼ਰਮ ਹੀ ਨਹੀਂ ਮੰਨਦੀ ਭੋਰਾ। ਚੱਲ ਕੋਈ ਨਹੀਂ ਬਾਈ, ਮੈਂ ਉਹਦਾ ਬੈਗ ਬੂਗ ਜਿਹਾ ਰੱਖਾਂ ਅੰਦਰ। ਚੰਗਾ ਚੰਗਾ, ਠੀਕ ਆ।
ਧਰ ਦੇ ਭੈਣੇ, ਚੰਗਾ ਚਾਹ ਪੀ ਕੇ ਮੈਂ ਵੀ ਛੱਡ।
ਆਏ ਮੈਂ ਤਾਂ ਮੁਰਚਾ ਟੁੱਟ ਗਿਆ, ਮੈਂ ਤਾਂ ਨਹਾਉਣਾ ਚ ਡਿੱਗ ਪਈ। ਮੈਂ ਤਾਂ ਉਹਨਾਂ ਨੂੰ ਐਵੇਂ ਬੋਲ ਕਬੋਲ ਬੋਲੀ, ਮੇਰੇ ਮੂਹਰੇ ਹੀ ਆ ਗਏ ਨਾ ਰਾਜਵੀਰ ਆਈ। ਜੇ ਰਾਜਵੀਰ ਆ ਜਾਂਦਾ ਕੰਮ ਕਰ ਲੈਂਦੀ, ਮੈਂ ਕਾਹਨੂੰ ਕਹਿੰਦੀ। ਮੈਂ ਤਾਂ ਕਿਰਨਾਂ ਨੂੰ ਫੋਨ ਕਰਦੀ ਆ ਵੀ ਭਾਈ ਤੂੰ ਆ ਜਾ, ਮੈਥੋਂ ਤਾਂ ਕੋਈ ਧੰਦਾ ਨਹੀਂ ਹੁੰਦਾ। ਕਿ ਮੈਂ ਐਵੇਂ ਉਹਨਾਂ ਨੂੰ ਕਿਹਾ ਨੂੰ ਪੁੱਤੜਿਆਂ ਨੂੰ ਵੀ ਤੁਸੀਂ ਡਿੱਗ ਪਓ, ਐਕਸੀਡੈਂਟ ਹੋ ਜੇ, ਆਪਦੇ ਮੂਹਰੇ ਹੀ ਆ ਗਿਆ। ਉਹੀ ਗੱਲ, ਕਿਰਨਾਂ ਨੂੰ ਫੋਨ ਲਾਉਣੀ ਐ। ਏ ਹੂੰ ਹੂੰ ਮੈਂ ਤਾਂ ਨਾ ਫੋਨ ਵੀ ਨੀ ਲੱਗਦਾ ਇਸ ਹੱਥ ਨਾਲ, ਸਿਆਪਾ ਜਾਨ ਨੂੰ ਹੋ ਗਿਆ ਕਜੀਆ। ਹਾਏ ਹਾਏ ਮੇਰੇ ਰੱਬਾ, ਚਾਹੀਦਾ ਜਾਂਦੀ ਆ ਘੰਟੀ। ਹੈਲੋ, ਚੱਕ ਲਿਆ ਕਿਰਨਾ ਫੋਨ?
ਹੈਲੋ।
ਹਾਂ, ਫੋਨ ਚੱਕ ਲਿਆ?
ਆਹੋ ਚੱਕ ਲਿਆ ਨਾ, ਹੁਣ ਤੈਨੂੰ ਬਾਹਲੀ ਯਾਦ ਆਉਣ ਲੱਗ ਗਈ, ਕੀ ਗੱਲ ਹੋ ਗਈ?
ਕੀ ਹੋਣਾ ਸੀ, ਮੇਰੇ ਤਾਂ ਮੁਰਚਾ ਟੁੱਟ ਗਿਆ, ਮੈਂ ਤਾਂ ਡਿੱਗ ਪਈ ਨਾ ਹੁਣ ਆਏ ਚ ਨਾ ਰਾਜਵੀਰ ਆਈ ਹੈਗੀ, ਕੰਮ ਸਾਰੇ ਪਏ ਆ। ਤੂੰ ਹੁਣ ਆ ਕਹਿ ਦੇ ਤੇਰੇ ਭਰਾ ਨੂੰ ਛੱਡ ਜੂਗਾ।
ਮੁਰਚਾ ਟੁੱਟ ਗਿਆ ਨਾ, ਕੀ ਗੱਲ ਬਣ ਗਈ?
ਡਿੱਗ ਪਈ ਮੈਂ ਤਾਂ ਬਾਥਰੂਮ ਚ ਨਹਾਉਣ ਗਈ, ਤਿਲਕ ਗਈ।
ਅੱਛਾ ਕਿ ਬੇਬੇ ਨਾ ਮੈਨੂੰ ਐਂ ਦੱਸ ਬੇਬੇ।
ਹੋਰ। ਹਾਂ।
ਤੇ ਬੋਲ ਕਬੋਲ ਤਾਂ ਤੂੰ ਸਾਨੂੰ ਬੋਲੇ ਸੀਗੇ ਵੀ ਤੁਹਾਡਾ ਐਕਸੀਡੈਂਟ ਹੋ ਜੇ, ਤੇ ਹੁਣ ਤੈਨੂੰ ਸਵਾਦ ਜਿਹਾ ਆਇਆ ਨਹੀਂ ਹੈਗਾ?
ਨਹੀਂ ਬੱਚ ਕੇ ਸਵਾਦ ਦੀਗਾ, ਤੂੰ ਆਉਂਦੀ ਆ ਘਰਾਂ ਘਰੇ ਬੱਚੀ ਮੜਕਦੀ, ਹਜੇ ਮੈਨੂੰ ਹੈ ਜਿਹੀਆਂ ਗੱਲਾਂ ਬੋਲਦੀ ਆ।
ਨਾ ਤੂੰ ਬੇਬੇ ਤੂੰ ਐਂ ਕਰ, ਤੂੰ ਰਾਜਵੀਰ ਨੂੰ ਫੋਨ ਕਰ, ਤੇਰੀ ਧੀ ਆ ਗਈ। ਮੈਂ ਤਾਂ ਤੇਰੀ ਨੂੰਹ ਆ, ਮੈਂ ਤੇਰੀ ਸੇਵਾ ਕਿੱਥੋਂ ਕਰ ਲੂੰਗੀ? ਤੂੰ ਰਾਜਵੀਰ ਨੂੰ ਫੋਨ ਕਰ, ਉਹ ਤੇਰੀ ਧੀ ਉਹ ਸੇਵਾ ਕਰੂ ਤੇਰੀ।
ਨਹੀਂ ਤੂੰ ਆ ਜਾ ਚੁੱਪ ਕਰਕੇ, ਰਾਜਵੀਰ ਹੈ ਹੀ ਨਹੀਂ, ਹੈ ਹੀ ਨਹੀਂ।
ਨਾ ਬੇਬੇ ਇੰਨੀ ਛੇਤੀ ਤੈਨੂੰ ਯਾਦ ਵੀ ਆਉਣ ਲੱਗ ਗਈ ਮੇਰੀ।
ਨਹੀਂ, ਮੈਂ ਤੈਨੂੰ ਆਖਿਆ ਸੀ ਨਹੀਂ ਨਾ ਜਾ, ਮੈਂ ਬਥੇਰਾ ਕਲੇਸ਼ ਕਰਿਆ ਸੀ ਤੇਰੇ ਨਾਲ, ਤੂੰ ਹਟੀ ਨਹੀਂ ਜਾਣੋ, ਆ ਜਾ।
ਜੇ ਤੂੰ ਮੈਨੂੰ ਰਾਜੀ ਖੁਸ਼ੀ ਭੇਜ ਦਿੰਦੀ, ਤੇਰੇ ਨਾਲ ਹਾਂ ਗੱਲ ਨਾ ਬਣਦੀ। ਜਿਹੇ ਜਿਹੇ ਬੋਲ ਤੂੰ ਸਾਨੂੰ ਬੋਲੇ ਸੀ, ਰੱਬ ਨੇੜੇ ਹੋ ਕੇ ਸੁਣਦਾ ਹੁੰਦਾ। ਉਹ ਰੱਬ ਕਹਿੰਦਾ ਉਹਨਾਂ ਨੂੰ ਤਾਂ ਸਹੀ ਸਲਾਮਤ ਭੇਜਦਾ, ਉਹਨੇ ਤੇਰੇ ਵੱਲ ਭੇਜਤੀ ਗੱਲ ਸਾਰੀ।
ਮੇਰੇ ਤੇ ਕੱਟ ਆ ਗਿਆ, ਮੈਂ ਤਾਂ ਆਪ ਕਹਿੰਦੀ ਆ, ਮੈਂ ਕਿੱਥੋਂ ਮੈਂ ਉਹਨਾਂ ਨੂੰ ਬੋਲ ਕਬੋਲ ਕਰੇ, ਮੇਰੇ ਤੇ ਹੀ ਪੈ ਗਿਆ।
ਚੱਲ ਕੋਈ ਨਾ, ਜੈਸੀ ਕਰਨੀ ਵੈਸੀ ਭਰਨੀ।
ਚੰਗਾ, ਤੂੰ ਆ ਜਾ, ਹਿੰਦੀ ਜੀ ਨਾ ਬੋਲੀ ਜਾ ਇੱਥੇ ਬਰਨੀ ਬੁਰਨੀ ਨੇ ਹੋਰ।
ਚੱਲ ਕੋਈ ਨਾ, ਕਰਦੀ ਆ ਗੱਲ ਮੈਂ, ਫੇਰ ਦੇਖੂੰਗੀ ਆਉਣਾ ਜਾਂ ਮੈਂ ਨਹੀਂ ਆਉਣਾ। ਤੂੰ ਹਜੇ ਲੈ ਨਜ਼ਾਰੇ।
ਕਿ ਨਾ ਨਹੀਂ ਆਉਣੇ ਨੂੰ ਤੈਨੂੰ ਸਰਜੂ ਫਿਰ ਇੱਥੇ?
ਕੋਈ ਨਾ ਫਿਰ, ਜਿਵੇਂ ਤੈਨੂੰ ਸਰ ਜਾਂਦਾ ਮੇਰੇ ਬਿਨਾਂ, ਉਹ ਵੀ ਮੈਨੂੰ ਸਰ ਜੂਗਾ। ਤੂੰ ਰਾਜਵੀਰ ਨੂੰ ਬੁਲਾ ਲੜ ਕੇ ਛੱਡ ਗੱਲਾਂ ਸਾਰੀਆਂ।
ਲੈ, ਰਾਜਵੀਰ ਨੂੰ ਬੁਲਾ ਲਾ, ਰਾਜਵੀਰ ਜਦੋਂ ਆਈ ਨਹੀਂ ਹੈਗੀ, ਉਹਦਾ ਕਹਿੰਦੀ ਸਾਡਾ ਤਾਂ ਜੀਰੀ ਲਾਉਣ ਲੱਗ ਗਏ, ਕਹਿੰਦੇ ਅੱਧੀ ਸਾਉਣ ਵਾਲੀ ਲਾਉਣਗੇ, ਅੱਧੀ ਹਾੜ ਵਾਲੀ, ਬੇਬੇ ਮੈਥੋਂ ਨਹੀਂ ਆਈਦਾ।
ਤੂੰ ਤਾਂ ਐਂ ਕਹਿੰਦੀ ਸੀ ਕਿ ਮਵਾਦੇ ਤੇ ਖੜ ਗਈ, ਉਹ ਬੱਸ ਚੜ ਗਈ ਤੇ ਹੁਣ।
ਨਹੀਂ, ਤੂੰ ਆ ਜਾ, ਬਾਹਲੀਆਂ ਗੱਲਾਂ ਤੋਂ ਕੀ ਲੈਣਾ।
ਚੱਲ ਕੋਈ ਨਾ, ਠੀਕ ਆ, ਕੋਈ ਮੰਨ ਲਓ ਪੱਟੀ ਕਰਵਾ ਲਈ।
ਆ ਮੈਂ ਤੇਰੇ ਆਈ ਤੋਂ ਹੀ ਕਰਾਉਂਗੀ, ਮੇਰੇ ਨਾਲ ਕੌਣ ਆ ਜਾਣ ਵਾਲਾ? ਨਾ ਹੀ ਕੋਈ ਘਰੇ ਆਗਾ ਵੀ ਵਗ ਜੂ ਕੋਈ ਮੇਰੇ ਨਾਲ ਘਰੇ, ਕਿਹਨੂੰ ਛੱਡ ਕੇ ਜਾਵਾਂ, ਘਰ ਸੁੰਨਾ।
ਚੰਗਾ ਠੀਕ ਆ, ਜਦੋਂ ਧਰਮਰਾਜ ਕੋਲੇ ਵਗ ਗਈ ਉਦੋਂ ਘਰ ਚ ਕੌਣ ਰਹੂਗਾ?
ਉਦੋਂ ਤੂੰ ਹੈਗਾ ਤਾਂ ਹੈ ਤਾਂ ਸਹੀ।
ਠੀਕ ਆ, ਚੰਗਾ।
ਚੰਗਾ, ਆ ਜਾ। ਕਿਸੇ ਨੂੰ ਬੋਲ ਕਬੋਲ ਨਹੀਂ ਬੋਲਣਾ ਚਾਹੀਦਾ, ਜੇ ਕਿਸੇ ਨੂੰ ਬੋਲ ਕਬੋਲ ਬੋਲਾਂਗੇ ਆਪਦੇ ਤੇ ਹੀ ਪੈ ਜਾਂਦਾ। ਕਹਿੰਦੇ ਹੁੰਦੇ ਐ, ਤੱਕੇ ਦਰ ਨੂੰ ਪੈ ਜੇ ਘਰ ਨੂੰ। ਇਹ ਤਾਂ ਮਾੜਾ ਹੁੰਦਾ ਕਿਸੇ ਨਾਲ ਬੋਲ ਕਬੋਲ ਕਰੇ। ਨਹੀਂ, ਔਖੀ ਹੋਈ ਨੇ ਕਹਿਤਾ, ਮੈਂ ਕਾਹਨੂੰ ਕਹਿੰਦੀ ਸੀ।